ਯਾਰ ਦਾਲਮ ਦਾ ਯਾਰ, ਮੈਨੂੰ ਤਾਂ ਦਾਲਮ ਦਾ ਹੀ ਲੱਗਦਾ ਜਿੱਦਾਂ ਤੁਹਾਡੇ ਪਿੰਡ ਦਾ ਹੀ ਆ।
ਆ ਜਿਹੜਾ ਆ ਵਿਚਕਾਰਲੇ ਬੰਦੇ ਦੀ ਗੱਲ ਕਰ ਰਿਹਾ ਮੈਂ।
ਬੰਦੇ ਨੂੰ ਜਾਣਦੇ ਆ। ਹਾਂ ਯਾਰ, ਪਰ ਇਹ ਬਰਾਦਰੀ ਭਾਈ ਸਾਰੀ ਜਾਣਦੀ ਮੁੰਡਾ ਕਿਉਂ ਇਹ
ਬੋਟੋ ਦੇ ਬੋਟੋ ਕਿੱਦਾਂ?
ਤੇ ਮੈਂ ਤਾਂ ਘਰ ਘਰ ਜਾਣ ਵਾਲਾ ਬੰਦਾ।
ਕਿਉਂਕਿ ਆਹ ਮੁੰਡਾ ਵਾ ਸਾਡੇ ਪਿੰਡ ਦਾ।
ਕੌਣ ਆਇਆ?
ਸਭ ਤੋਂ ਪਹਿਲਾਂ ਤੇ ਬਾਬਾ ਜੀ ਤੁਹਾਡੇ
ਉਹ ਨਹੀਂ ਨਹੀਂ ਭਰਾ, ਉਹ ਨਹੀਂ ਭਰਾ, ਹੋਰ ਸੁਣਾਓ, ਠੀਕ ਠਾਕ ਜੀ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਹੋਰ ਠੀਕ ਠਾਕ ਜੀ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਚੜ੍ਹਦੀ ਕਲਾ ਤਰ੍ਹਾਂ, ਰੱਬ ਤੁਹਾਨੂੰ ਬਹੁਤ ਬਹੁਤ ਹੀ
ਹਾਂ,
ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇ ਬਾਬਾ ਜੀ।
ਅੱਗੇ ਵਧਾਏ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ।
ਤੁਹਾਡੀਆਂ ਵੀਡੀਓ ਵੇਖੀ ਦੀਆਂ ਸੀ, ਪਤਾ ਨਹੀਂ ਸੀ ਵੀ ਤੁਹਾਡੇ ਨਾਲ ਸਾਡੇ ਮੇਲ ਹੋਣੇ ਆ।
ਹਾਂ, ਹੋਰ ਕਿੱਦਾਂ? ਇਹ ਕੌਣ ਹੈ? ਇਹ ਕੌਣ ਨੇ?
ਦੱਸ ਮੇਰੇ ਵੱਲੋਂ ਕੌਣ ਆ?
ਮਾਸੜ ਆ?
ਮਾਸਟਰ ਫੌਜੀ ਇੱਧਰ ਆ।
ਇਹ ਮਾਸੜ ਆ, ਮੈਂ ਇਹਦਾ।
ਇਹ ਕੌਣ ਹੈ?
ਅੱਛਾ ਜੀ।
ਮੇਰਾ ਨਾਂ ਦੱਸ ਉਹਨਾਂ ਨੂੰ।
ਵੀਰੇ ਦਿਖਾਈ ਇਹਨਾਂ ਨੂੰ, ਅੱਗੇ ਦਿਖਾਈ।
ਮਿਨ
ਇਹ ਵੀਰ ਜੀ ਆਪਾਂ ਨੂੰ ਦਸੰਬਰ ਦਾ ਮਿਲਿਆ ਵੀਰ ਜੀ।
ਧੰਨਵਾਦ ਜੀ।
ਦਸੰਬਰ 3 ਤੇ।
ਠੀਕ ਹੈ ਜੀ। ਇੱਥੇ ਲਾਗੇ ਭਿੱਖੀਵਿੰਡ ਨੂੰ ਜਦੋਂ ਜਾਈਏ ਨਾ, ਹਰੀਕੇ ਪੱਤਣ ਤੋਂ ਭਿੱਖੀਵਿੰਡ ਨੂੰ ਜਾਈਏ, ਇੱਥੋਂ 8-10 ਕਿਲੋਮੀਟਰ ਮੇਰੇ ਫਰੈਂਡ ਵਾ, ਉਹਨਾਂ ਦਾ ਭੱਠਾ ਵਾ।
ਜੀ ਜੀ ਜੀ।
ਠੀਕ ਹੈ ਜੀ। ਦਸੰਬਰ ਦੇ ਵਿੱਚ ਜਦੋਂ ਹੱਦੋਂ ਜ਼ਿਆਦਾ ਠੰਡ ਸੀ, ਹੱਦੋਂ ਜ਼ਿਆਦਾ।
ਹਾਂਜੀ ਹਾਂਜੀ।
ਇਹ ਕੀ ਸੀਗਾ ਕਿ ਰੋਡ ਦੇ ਵੱਡਾ ਰੋਡ ਲੰਘਣ ਡਿਆ ਸੀਗਾ ਤੇ ਉੱਥੇ ਰੋਡ ਤੇ ਖਾਲੀ ਜਗ੍ਹਾ ਨਹੀਂ ਹੁੰਦੀ ਸੀ ਜਿੱਥੇ ਰੁੱਖ ਜਿਹੇ ਲੱਗੇ ਹੁੰਦੇ ਆ, ਉੱਥੇ ਪਰਾਲੀ ਪਈ ਤੇ ਪਰਾਲੀ 'ਚ ਐ ਮੜ ਕੇ ਪਿਆ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਹ ਮੈਨੂੰ ਜਾਣਦੇ ਸੀਗੇ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇੱਦਾਂ ਕੋਈ ਵੀਰ ਵਾ, ਉਹ ਮਤਲਬ ਕਿ ਉਹ ਹਾਲਤ ਬੜੀ ਤਰਸਯੋਗ 'ਚ ਆ, ਠੰਡ ਲੱਗਣ ਡਈ। ਉਹਨਾਂ ਵਿਚਾਰਿਆਂ ਨੇ ਘਰੇ ਖੜ ਕੇ ਚਾਹ ਚੂਹ ਪਿਆਈ, ਇਹਨੂੰ ਫਿਰ ਆਪਣੇ ਕੋਲ ਬਿਠਾਇਆ ਤੇ ਮੈਨੂੰ ਫੋਨ ਕੀਤਾ। ਇਹ ਆਪਣਾ ਨਾਮ ਜੋਗਿੰਦਰ ਦੱਸਦਾ ਸੀਗਾ ਤੇ ਪਿੰਡ ਦੱਸਦਾ ਸੀ ਦਾਲਮ ਨੰਗਲ।
ਜੀ।
ਹਾਂਜੀ, ਤੁਸੀਂ ਦਾਲਮ ਹੋ ਗਏ।
ਹਾਂਜੀ, ਦਾਲਮ ਨੰਗਲ। ਇਹ ਹੋ ਕੇ ਤੇ ਮੈਂ ਚੱਲ ਕੱਲ੍ਹ ਆਇਆ ਨਾ, ਕੱਲ੍ਹ ਵੀਡੀਓ ਪਾਈ ਸੀ ਮੈਂ, ਮੈਨੂੰ ਉਦੋਂ ਹੀ ਮੈਂ ਫੋਨ ਕਰ ਦਿੱਤਾ।
ਹਾਂਜੀ
ਇਹ ਬੜੀ ਕਿਸਮਤ ਤੁਹਾਡੀ ਚੰਗੀ ਆ ਕਿ ਇਹ ਵੀਰ ਤੁਹਾਨੂੰ ਮਿਲ ਗਿਆ।
ਜੀ।
ਮੈਂ ਸਾਰੀ ਕਹਾਣੀ ਤੁਹਾਨੂੰ ਸੁਣਾਉਂਦਾ। ਆਜੋ ਤੁਸੀਂ ਅੰਦਰ ਆਜੋ, ਆਜੋ ਆਜੋ ਅੰਦਰ ਆਜੋ। ਲੱਖੇ, ਮੈਂ ਇਹਨੂੰ ਗੁੱਸੇ ਮੈਂ ਤਾਦ ਹੁੰਦਿਆ ਕਿ ਤੂੰ ਯਾਰ ਬੂਹਾ ਖੋਲ ਦਿੱਤਾ ਬਿਨਾਂ ਜਾਣੇ ਪਛਾਣੇ, ਰਾਤ ਨੂੰ ਇੱਥੇ ਕੋਈ ਵੀ ਆਣ ਕੇ ਬੰਦਾ ਲੈ ਜੇ।
ਨਹੀਂ, ਬਿਲਕੁਲ ਬਾਬਾ ਜੀ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਸੀ, ਪਰ ਅਸੀਂ ਸੋਚਿਆ ਵੀ ਬਾਬਾ ਜੀ ਅੰਦਰ ਹੁੰਦੇ ਨੇ, ਅਸੀਂ ਨਹੀਂ ਤੇ ਜੇ ਸਾਨੂੰ ਪਤਾ ਜੀ।
ਹਾਂਜੀ, ਨਹੀਂ ਆਪਣਾ ਲਾਗੇ ਨਾ ਘਰ, ਮੈਂ ਇਸ ਟਾਈਮ ਆ ਰਿਹਾ ਵੀਰੇ ਫਗਵਾੜੇ ਤੋਂ।
ਵੈਸੇ ਬਾਬਾ ਜੀ ਤੁਹਾਡਾ ਅਸੀਂ ਨਾਂ ਹੀ ਲਿਆ ਸੀ ਤੇ ਮੇਰੇ ਨਾਲ ਸਿਰ ਪੀੜ ਹੋਣ ਡਈ ਸੀ ਤੇ ਤੁਹਾਡੇ ਡਾਕਟਰ ਮੈਂ ਮੈਡੀਕਲ ਸਟੋਰ ਵਾਲਿਆਂ ਨੇ ਇੰਨਾ ਵਧੀਆ, ਮਤਲਬ ਮੇਰੇ ਕੋਲ ਸਾਡੇ ਕੋਲ ਪੈਸੇ ਤੱਕ ਨਹੀਂ ਲਏ ਉਹਨਾਂ ਨੇ,
ਉਹਨਾਂ ਪੈਸੇ ਨਹੀਂ ਲਏ, ਫਿਰ ਛੱਡ ਕੇ ਇੱਕ
ਹਾਂ,
ਦਵਾਈ ਦੇ ਪੈਸੇ ਨੇ ਸਾਡੇ ਤਾਂ ਇੱਥੋਂ ਤੱਕ
ਬੰਦਾ ਨਾਲ ਭੇਜਿਆ ਉਹਨਾਂ ਨੇ।
ਫਿਰ ਕੀ ਉਹਨਾਂ ਕਿਹਾ ਵੀ ਰਾਤ ਸਾਡੇ ਕੋਲ ਰੁਕ ਜਾਓ, ਕੋਈ ਗੱਲ ਨਹੀਂ, ਜੇ ਤੁਸੀਂ ਡੇਰਾ, ਅਸੀਂ ਕਿਹਾ ਡੇਰਾ ਬਾਬਾ ਨਾਨਕ ਤੋਂ ਆਏ।
ਬੰਦਾ ਭੇਜਿਆ ਸਾਡੇ ਨਾਲ ਉਹਨਾਂ ਨੇ। ਕਹਿੰਦੇ ਵੀ ਤੁਸੀਂ ਜੇ ਬਾਬਾ ਜੀ ਤੁਹਾਨੂੰ ਫੋਨ ਨਹੀਂ ਰਿਸੀਵ ਹੋਣ ਡਿਆ ਤਾਂ ਤੁਸੀਂ ਸਾਡੇ ਕੋਲ ਰੁਕ ਜਾਓ, ਕੋਈ ਗੱਲ ਨਹੀਂ, ਉਹ ਸਾਡੇ ਆਪਣੇ ਹੀ ਆ। ਮੈਂ ਹਾਂਜੀ ਹਾਂਜੀ
ਅਸਲ ਦੇ ਵਿੱਚ ਵੀਰ ਜੀ ਮੈਂ ਆਉਣ ਡਿਆ ਫਗਵਾੜੇ ਤੋਂ ਹੁਣ ਸਿੱਧਾ।
ਤੁਸੀਂ ਦੱਸਿਆ ਫੋਨ।
ਠੀਕ ਹੈ ਜੀ, ਫਗਵਾੜੇ ਤੋਂ ਆਉਣ ਡਿਆ, ਬੰਦਾ ਉੱਥੇ ਮੈਂਟਲੀ ਅਪਸੈਟ ਸੀ ਬੰਦੇ, ਉਹ ਛਡਵਾ ਕੇ ਆਉਣ ਡਿਆ। ਉਹ ਚੱਲ ਪੁਲਿਸ ਨੇ ਰੱਖ ਲਏ, ਉਹਨਾਂ 'ਤੇ ਅਸੀਂ ਕਾਰਵਾਈ ਕਰਵਾਉਣ ਡਿਆ।
ਜੀ
ਤੇ ਹੁਣ ਮੈਂ ਜਾਣਾ ਸੀ ਚੰਡੀਗੜ੍ਹ, ਉਹ ਮੇਰੇ ਪਿੰਡ ਦਾ ਕੋਈ ਬੱਚਾ ਵਾ, ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਮੈਂ ਚੱਲ ਤੁਹਾਡਾ ਕਰਕੇ ਰੁਕ ਗਿਆ ਮੈਂ, ਤੇ ਤਦ ਮੈਂ ਕਿਹਾ ਚਲੋ ਹੁਣ ਵੀਰਾਂ ਨੂੰ ਮਿਲ ਚੱਲਦੇ ਹਾਂ।
ਜੀ ਜੀ।
ਆਜੋ ਅੰਦਰ ਆਜੋ।
ਧੰਨਵਾਦ।
ਦੂਜਾ ਲੱਖੇ ਪਾਣੀ ਫੜ ਯਾਰ, ਪਾਣੀ ਤੇ ਪਿਆ। ਹਜੇ ਮੈਂ ਘਰ ਨਹੀਂ ਗਿਆ, ਮੈਂ ਸਿੱਧਾ ਇੱਧਰ ਹੀ ਆ ਗਿਆ। ਹਾਂਜੀ, ਇਹਦੀ ਇਸ ਬੰਦੇ ਦੀ ਕਿਸਮਤ ਲਾ ਲਓ ਬੜੀ ਚੰਗੀ ਆ, ਇਹ ਬੰਦਾ ਸਾਡੇ ਕੋਲੋਂ ਵੀ ਭੱਜ ਗਿਆ ਸੀਗਾ।
ਹਾਂਜੀ ਹਾਂਜੀ।
ਸਾਡੇ ਕੋਲੋਂ ਵੀ ਇਹ ਬੰਦਾ ਭੱਜ ਗਿਆ ਸੀਗਾ, ਕਿਉਂਕਿ ਸਾਡੇ ਉਸ ਤੋਂ ਬਾਅਦ ਅਸੀਂ ਇੱਥੇ ਕੱਚ ਲਵਾਤਾ। ਜਦੋਂ ਇਹ ਭੱਜ ਗਿਆ, ਇੱਕ ਜਣਾ ਹੋਰ ਭੱਜ ਗਿਆ, ਅਸੀਂ ਕੱਚ ਲਵਾਤਾ ਕਿ ਤਾਂ ਜੋ ਇਹ ਕੋਈ ਹੋਰ ਨਾ ਭੱਜ ਜੇ।
ਬਾਬਾ ਜੀ, ਇਹਦੀ ਨਾ ਇਦਾਂ ਦੀ ਹਾਲਾਤ ਹੋ ਜਾਂਦੀ ਹੁੰਦੀ ਵੀ ਇਹਨੇ ਕੱਪੜੇ ਲਾਹ ਦੇਣੇ ਆਪਣੇ, ਮਾਰਨ ਡੈ ਪੈਣਾ ਵਾ, ਏਦਾਂ ਹੀ ਮਤਲਬ ਵੀ ਹਾਲਤ ਖਰਾਬ ਹੋ ਜਾਂਦੀ।
ਹੁਣ ਇਹਦੀ ਨਾ ਤੁਹਾਨੂੰ ਮੈਂ ਦੱਸਦਾ, ਸਟੋਰੀ ਸੁਣਾਉਣਾ ਸਾਰੀ, ਕਿੱਡੀ ਕਿਸਮਤ ਵਾਲਾ ਵੀ ਲਾ ਲਓ ਵੀ ਜਾਂ ਕਿਸੇ ਬੰਨੇ ਵੀ ਲਾ ਲਓ, ਮਾੜੀ ਕਿਸਮਤ ਵੀ ਲਾ ਲਓ, ਕਿਸੇ ਬੰਨੇ ਚੰਗੀ ਵੀ ਲਾ ਲਓ।
ਜੀ।
ਇਹ ਜੀ ਅੰਕਲ, ਜਦੋਂ ਮੈਂ ਇਹਨੂੰ ਲੈ ਕੇ ਆਂਦਾ ਨਾ, ਦਾਲਮ ਪਿੰਡ ਦੇ ਸਰਪੰਚ ਦਾ ਮੈਂ ਵਾਈਫ ਉੱਥੋਂ ਕੱਢ ਕੇ, ਗੂਗਲ ਤੋਂ ਨੰਬਰ ਕੱਢ ਕੇ ਫੋਨ ਲਾਇਆ।
ਜੀ।
ਦਾਲਮ ਪਿੰਡ ਵਾਲਾ ਸਰਪੰਚ ਕਹਿੰਦਾ ਸਾਡੇ ਪਿੰਡ ਦਾ ਬੰਦਾ ਨਹੀਂ ਆ।
ਜੀ।
ਫਿਰ ਮੈਂ ਫੋਨ ਲਾਇਆ ਨੰਗਲ ਪਿੰਡ ਦੇ ਸਰਪੰਚ ਨੂੰ।
ਜੀ।
ਨੰਗਲ ਪਿੰਡ ਦਾ ਸਰਪੰਚ ਵੀ ਕਹਿੰਦਾ ਸਾਡੇ ਪਿੰਡ ਦਾ ਬੰਦਾ ਨਹੀਂ ਆ, ਪਰ ਇਹ ਬੋਲਦਾ ਦਾਲਮ ਨੰਗਲ, ਦਾਲਮ ਨੰਗਲ ਸੀਗਾ।
ਨਹੀਂ।
ਠੀਕ ਹੈ ਜੀ।
ਪਿੰਡ ਨਾ ਵੈਸੇ ਵੇਖੋ।
ਹਾਂਜੀ।
ਰਾਜੀ ਹੈਗਾ ਅਕਰਪੁਰਾ ਸਾਡਾ। ਇਹ ਮੇਰੇ ਕੋਲ ਸ਼ੁਰੂ ਤੋਂ ਰਹਿ ਰਿਹਾ। ਇਹਦੀ ਮੰਮੀ ਵੀ ਡੈਥ ਹੋ ਗਈ ਹੈ ਔਰ ਡੈਡੀ ਦੀ ਵੀ ਡੈਥ ਹੋ ਗਈ ਹੈ। ਇਹਦੇ ਦੋ ਭਰਾ ਹੋਰ ਨੇ, ਉਹ ਵੀ ਮੈਂਟਲੀ ਡਿਵੈਲਪ ਹੈ ਉਹਨਾਂ ਨੂੰ।
ਹਾਂ, ਫਿਰ ਮੈਂ ਤੁਹਾਨੂੰ ਦੱਸਦਾ।
ਉਹਨਾਂ ਨੂੰ ਵੀ ਕੋਈ
ਫਿਰ ਜਦੋਂ ਇਹਦੀ ਮੈਂ ਵੀਡੀਓ ਬਣਾਈ ਉਦੋਂ ਦੀ, ਪਰ ਮੈਂ ਪੋਸਟ ਨਹੀਂ ਕੀਤੀ। ਮੈਂ ਲੋਕਾਂ ਨੇ ਆਖਣਾ ਪਿੰਡ ਤੇ ਆਪਣੇ ਦੱਸਣ ਡਿਆ ਤੇ ਤੁਸੀਂ ਵੀਡੀਓ ਕਿਉਂ ਪਾਉਣ ਡੇ, ਜਦੋਂ ਸਾਡੇ ਕੋਲ ਐਡਰੈਸ ਤੁਹਾਡੇ ਕੋਲ ਆਲਰੇਡੀ ਹੈਗਾ, ਤੁਸੀਂ ਵੀਡੀਓ ਕਿਉਂ ਪਾਉਣ ਡੇ ਜੀ? ਚਲੋ ਮੈਂ ਇਹਨੂੰ ਸੋਚਿਆ ਕਿ ਇਹਨੂੰ ਮੈਂ ਨਾ ਪਿੰਡ ਲੈ ਚੱਲਦਾ ਵਾਂ ਇਹਦੇ ਦਾਲਮ ਨੰਗਲ, ਕੋਈ ਨਾ ਕੋਈ ਤੇ ਪਛਾਣੂਗਾ। ਕੀ ਹੋਇਆ ਕਿ ਜਨਵਰੀ ਦਾ ਮਹੀਨਾ ਸੀ, ਅਸੀਂ ਇਹਨੂੰ ਲੈ ਕੇ ਅੰਮ੍ਰਿਤਸਰ ਚਲੇ ਗਏ। ਜਾਣ ਡਿਆ ਰਸਤੇ ਦੇ ਵਿੱਚ ਅਸੀਂ ਖਲੋ ਕੇ, ਮਤਲਬ ਕਿ ਉੱਦਾਂ ਮੈਂ ਕਿਹਾ ਚੱਲ ਬਾਥਰੂਮ ਕਰ ਲਈਏ। ਅੰਮ੍ਰਿਤਸਰ ਜਦੋਂ ਮਾਨ ਨਾਲ ਜਾਈਦਾ, ਉੱਥੇ ਜਦੋਂ ਖਲੋ ਕੇ ਬਾਹਰ ਬਾਥਰੂਮ ਕਰਨ ਲੱਗੇ ਤੇ ਸਾਨੂੰ ਗੁੱਜਰਾਂ ਤੋਂ ਬੰਦਾ ਦਿਖ ਪਿਆ ਇੱਕ, ਵੀ ਯਾਰ ਉਹ ਬੰਦਾ ਵਾ, ਗੁੱਜਰ ਨਹੀਂ ਆ ਉਹ।
ਜੀ।
ਜਿਹੜੇ ਹੁੰਦੇ ਆ, ਜਿਹੜੇ ਮੁਸਲਿਮ ਗੁੱਜਰ ਹੁੰਦੇ ਆ, ਆਪਾਂ ਦੂਜੇ ਗੁੱਜਰਾਂ ਨੂੰ ਨਹੀਂ ਮਾੜਾ ਕਹਿੰਦੇ, ਜਿਹੜੇ ਮੁਸਲਿਮ ਗੁੱਜਰ ਹੁੰਦੇ ਆ, ਇਹ ਕੁਝ ਪਰਸੈਂਟ ਲੋਕ ਹੁੰਦੇ ਬਹੁਤ ਅੱਤਿਆਚਾਰ ਕਰਦੇ ਆ।
ਅੱਤਿਆਚਾਰ ਕਰਦੇ।
ਇਹਨੂੰ ਅਸੀਂ ਗੱਡੀ 'ਚ ਬਿਠਾਇਆ। ਉਹ ਬੰਦਾ ਮੈਂ ਵੇਖ ਲਿਆ, ਮੈਂ ਕਿਹਾ ਯਾਰ ਉਹ ਗੁੱਜਰਾਂ ਦਾ ਬੰਦਾ ਨਹੀਂ ਆ, ਉਹ ਬੰਦਾ ਕੋਈ ਹੋਰ ਕੋਈ ਆ ਤੇ ਨਾ ਗੁਲਾਮ ਬਣਾਇਆ ਲੱਗਦਾ। ਮੈਂ ਜਾ ਕੇ ਗੁੱਜਰਾਂ ਦੇ ਦੁਆਲੇ ਹੋ ਗਿਆ। ਉਹ ਵਾਕਈ ਉਹਨਾਂ ਤੋਂ ਤਿੰਨ ਚਾਰ ਬੰਦੇ ਨਿਕਲੇ ਉਸ ਟਾਈਮ। ਇਹਨੂੰ ਲੈ ਕੇ ਫੇਰ ਮੈਂ ਵਾਪਸ ਆਉਣਾ ਪਿਆ, ਕਿਉਂਕਿ ਉਹ ਬੰਦੇ ਤਿੰਨ ਚਾਰ ਮੈਂਟਲੀ ਅਪਸੈਟ ਸੀ, ਉਹਨਾਂ ਨੂੰ ਵੀ ਇੱਥੇ ਛੱਡ ਕੇ ਆਉਣਾ ਸੀ ਤੇ ਮੇਰੇ ਤੋਂ ਘਾਲ ਹੋ ਗਈ। ਫਿਰ ਕੀ ਹੋਇਆ, ਇਹ ਬੰਦਾ ਆਸ਼ਰਮ ਦੇ ਵਿੱਚੋਂ ਇੱਕ ਦਿਨ ਰਾਤ ਨੂੰ ਰਫੂ ਹੋ ਗਿਆ, ਭੱਜ ਗਿਆ।
ਜੀ।
ਬਾਬੇ ਬੁੱਢਾ ਸਾਹਿਬ ਦੇ ਲਾਗੇ ਪਿੰਡ ਵਾ, ਗੋਰੇ ਕਿਹੜਾ ਪਿੰਡ ਸੀ ਜਦੋਂ ਆਪਾਂ ਘਰੋਂ ਲੈ ਕੇ ਆਏ ਹਾਂ? ਬਾਬਾ ਬੁੱਢਾ ਸਾਹਿਬ ਲਾਗੇ ਪਿੰਡ ਵਾ ਕੋਈ, ਮੈਨੂੰ ਨਾਂ ਭੁੱਲ ਗਿਆ। ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਸੁਣਿਆ ਹੋਣਾ ਆਪ ਜੀ ਨੇ। ਠੀਕ ਹੈ ਜੀ। ਉੱਥੇ ਹੈ ਇੱਧਰ ਝਬਾਲ ਲਾਗੇ ਬਾਬਾ ਬੁੱਢਾ ਸਾਹਿਬ ਜੀ ਆ। ਹਾਂਜੀ, ਟੋਲ ਪਲਾਜ਼ੇ ਕੋਲ। ਤੇ ਉਹ ਚੱਲਣ ਡਈ ਸਾਰੀ। ਬਾਬਾ ਬੁੱਢਾ ਸਾਹਿਬ ਗੁਰਦੁਆਰੇ ਦੇ ਕੋਲ ਇਹ ਬੰਦਾ ਸਾਡੇ ਕੋਲੋਂ ਭੱਜ ਗਿਆ।
ਜੀ।
ਭੱਜ ਗਿਆ। ਚਲੋ ਕੋਸ਼ਿਸ਼ ਕੀਤੀ, ਨਹੀਂ ਲੱਭਾ। ਠੀਕ ਹੈ ਜੀ, ਕਿਉਂਕਿ ਸਾਡੇ ਨਾ ਉਦੋਂ ਇੱਥੇ ਕੱਚ ਨਹੀਂ ਸੀ ਲੱਗਾ। ਫਿਰ ਅਸੀਂ ਕੱਚ ਲਵਾਇਆ ਵੀ ਅਸੀਂ ਤੇ ਲੋਕਾਂ ਤੋਂ ਕਢਵਾ ਕੇ ਲਿਆਉਂਦੇ ਹਾਂ, ਫਿਰ ਜੇ ਸਾਡੇ ਤੋਂ ਫਿਰ ਭੱਜ ਗਏ ਤੇ ਕੀ ਫਾਇਦਾ?
ਜੀ, ਜੀ, ਜੀ।
ਕਿਉਂਕਿ ਇਹਨਾਂ ਨੂੰ ਅਸੀਂ ਗੁਲਾਮ ਨਹੀਂ ਬਣਾਇਆ, ਪਰ ਇਹ ਆ ਕਿ ਜਿਵੇਂ ਕੁੱਕੜ ਨੂੰ ਬਚਾਉਣਾ ਪੈਂਦਾ ਨਾ ਮੁਰਗੀ ਤੋਂ, ਇੱਦਾਂ ਸਾਨੂੰ ਲੋਕਾਂ ਤੋਂ ਇਹੋ ਜਿਹੇ ਜਿਹੜੇ ਅੱਜ ਕੱਲ੍ਹ ਕਲਯੁਗੀ ਜੀਵ ਆ, ਉਹਨਾਂ ਤੋਂ ਬਚਾ ਕੇ ਰੱਖਣੇ ਪੈਂਦੇ ਆ।
ਜੀ, ਜੀ, ਜੀ। ਰੱਖਣੇ ਪੈਂਦੇ ਜੀ।
ਠੀਕ ਹੈ ਜੀ। ਵੀ ਜੇ ਲਾ ਲਓ ਇੱਥੋਂ ਨਿਕਲ ਗਿਆ ਕੀ ਤਾਂ ਕਿੰਨੇ ਰੱਖ ਲੈਣਾ। ਉਹ ਤੇ ਚੱਲ ਕਿਸਮਤ ਵਾਲਾ ਚੰਗਾ, ਵੀਰਾਂ ਦਾ ਧੰਨਵਾਦ ਜਿਨ੍ਹਾਂ ਦੇ ਘਰੇ ਗਿਆ ਏ। ਉਹ 5-7 ਦਿਨ ਉਹਨਾਂ ਆਪਣੇ ਘਰੇ ਰੱਖਿਆ, ਉਹਦਾ ਐਡਰੈਸ ਅਡਰੂਸ ਪਤਾ ਕਰਦੇ ਰਹੇ, ਨਾ ਪਤਾ ਲੱਗਾ। ਉਹ ਮੇਰੇ ਵੀਡੀਓ ਦੇਖਦੇ, ਉਹਨਾਂ ਮੈਨੂੰ ਫੋਨ ਕੀਤਾ, ਕਹਿੰਦੇ ਵੀਰੇ ਸਾਡੇ ਕੋਲ ਬੰਦਾ ਕੋਈ ਮੈਂਟਲੀ ਅਪਸੈਟ ਆਇਆ ਵਾ ਤੇ ਹੈਗਾ ਵੀ ਪੰਜਾਬੀ ਆ ਤੇ ਉਹਦਾ ਘਰ ਬਾਰ ਨਹੀਂ ਲੱਭ ਰਿਹਾ। ਜਦੋਂ ਮੈਂ ਜਾ ਕੇ ਵੇਖਿਆ, ਮੈਂ ਕਿਹਾ ਯਾਰ ਇਹ ਬੰਦਾ ਮੇਰੇ ਤੋਂ ਆਇਆ,
ਜੀ।
ਮੇਰੇ ਤੋਂ ਆਇਆ। ਚਲੋ ਮੈਂ ਲੈ ਕੇ ਇਹਨੂੰ ਆਸ਼ਰਮ ਆ ਗਿਆ ਤੇ ਮੈਂ ਫੇਰ ਮੈਂ ਸੇਵਾ ਦਾ ਕਰਕੇ ਮੈਂ ਸੋਚਿਆ ਵੀ ਯਾਰ ਦਾਲਮ ਵਾਲੇ ਨੂੰ ਪਛਾਣਨ ਨਹੀਂ ਡਿਆ, ਮੈਂ ਖੜੂੰਗਾ ਕਿੱਥੇ? ਜਦੋਂ ਸਰਪੰਚ ਨੂੰ ਵਿਖਾ ਲਿਆ, ਉਹਨੇ ਪਿੰਡ 'ਚ ਵਿਖਾ ਲਿਆ, ਕਿੱਥੇ ਖੜੂੰਗਾ? ਫਿਰ ਮੇਰੇ ਕੱਲ੍ਹ ਦਿਮਾਗ 'ਚ ਆਈ ਯਾਰ ਇੱਕ ਵਾਰੀ ਇਹਨੂੰ ਲੈ ਕੇ ਤੇ ਜਾਵਾਂ, ਕੀ ਪਤਾ ਕੋਈ ਨਾ ਕੋਈ, ਕਈ ਵਾਰ ਹੁੰਦਾ ਵਾ ਕਿ ਬੰਦੇ ਦੀ ਪਛਾਣ ਕਈ ਵਾਰ ਨਹੀਂ ਹੁੰਦੀ, ਚਿਰਾਂ ਤੋਂ ਵਿਛੜਿਆ ਹੁੰਦਾ ਵਾ।
ਜੀ। ਜੀ।
ਮੈਂ ਹੋ ਸਕਦਾ ਇਹਦਾ ਕੋਈ ਆਪਣਾ ਇਹਨੂੰ ਵੇਖ ਕੇ ਪਛਾਣ ਲਵੇ।
ਜੀ।
ਕਈ ਵਾਰੀ ਸਰਦਾਰ ਹੁੰਦਾ ਤੇ ਇਹ ਕਟਿੰਗ ਕਰਾ ਦਿੰਦੇ ਆ, ਤਾਂ ਨਹੀਂ ਪਛਾਣਿਆ ਜਾਂਦਾ।
ਜੀ ਜੀ।
ਜਦੋਂ ਕੱਲ੍ਹ ਮੈਂ ਪਿੰਡ ਦਾਲਮ ਲੈ ਕੇ ਸਾਰਾ ਦਿਨ ਉੱਥੇ ਘੁੰਮਦਾ ਰਿਹਾ, ਠੀਕ ਹੈ ਜੀ, ਨਹੀਂ ਪਤਾ ਲੱਗਾ। ਚੱਲ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾ ਦੇਣਾ।
ਹਾਂ, ਤੁਹਾਡੀ ਬਾਬਾ ਜੀ
ਤੇ ਅੱਜ ਇਟਲੀ ਤੋਂ ਮੈਨੂੰ ਫੋਨ ਆਇਆ ਸੀ ਅੱਜ।
ਵਧੀਆ ਕੀਤਾ ਜੀ।
ਜੀ।
ਉਦੋਂ ਮੈਂ ਫਗਵਾੜੇ ਜਾਣ ਡਿਆ, ਰਸਤੇ ਦੇ ਵਿੱਚੋਂ ਫੋਨ ਕਾਫੀ ਵੀਰ ਦੇ ਆਏ ਤੇ ਮੈਂ ਕਿਹਾ ਯਾਰ ਇੰਨੇ ਫੋਨ ਆਉਣ ਡਏ, ਤੇ ਚਲੋ ਨਹੀਂ ਚਲੋ ਉਹਦਾ ਫੇਰ ਕਾਲ ਆ ਗਈ।
ਹਾਂਜੀ।
ਉਸ ਤੋਂ ਬਾਅਦ ਮੇਰੇ ਸਾਹਮਣੇ ਤੁਹਾਡਾ ਫੋਨ ਆਇਆ, ਤੁਸੀਂ ਕਿਹਾ ਮੇਰੇ ਮਾਮਾ ਜੀ ਆ, ਠੀਕ ਹੈ ਜੀ।
ਹਾਂਜੀ।
ਤੇ ਮੈਂ ਤੁਹਾਨੂੰ ਤਾਂ ਅੱਜ ਦਾ ਦਿਨ ਕਿਹਾ ਸੀ, ਮੈਂ ਕਿਹਾ ਕਿਉਂਕਿ ਅੱਜ ਮੈਂ ਰਾਤ ਦੇ 10 ਵੱਜ ਗਏ ਮੈਂ ਘਰੇ ਆਉਂਦਿਆਂ ਨੂੰ, 11 ਵੱਜ ਗਏ।
ਜੀ ਜੀ ਜੀ।
ਮੈਂ ਤਾਂ ਕਿਹਾ ਸੀਗਾ ਵੀ ਤੁਸੀਂ ਦੂਰੋਂ ਆਉਣਾ, ਖੱਜਲ ਖਰਾਬ ਨਾ ਹੋਵੋ। ਪਰ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ, ਤੁਸੀਂ
ਚਲੋ ਬਾਬਾ ਜੀ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਤੇ
ਇਹ
ਵੱਡੇ ਜੇ। ਹਾਂ,
ਇਹ
ਸਾਡੇ ਕੋਲ ਇੱਕ ਮੁੰਡਾ ਹੈ, ਮੇਰੇ ਸਰਦਾਰ ਮੁੰਡਾ ਹੈ, ਜਦੋਂ ਉਹਨੇ ਵੀਡੀਓ ਵੇਖੀ ਨਾ ਤੁਹਾਡੀ ਇਹਦੀ, ਉਹ ਉਸੇ ਵੇਲੇ ਸਾਡੇ ਘਰ ਦੌੜ ਕੇ ਆ
ਹਾਂਜੀ,
ਉਹ ਸਾਡੇ ਘਰ ਦੌੜੇ ਆ ਗਏ, ਮੇਰੇ ਕੋਲ ਉੱਥੇ ਵੀਡੀਓ ਪਹੁੰਚਾਈ ਉਹਨਾਂ ਤੇ
ਗਿਆ, ਦੌੜੇ ਆ ਗਏ, ਬੜੀ ਖੁਸ਼ੀ ਹੋਈ ਪਿੰਡ 'ਚ ਉਹਨਾਂ ਨੂੰ ਸਾਰਿਆਂ ਨੂੰ ਵੀ ਬਾਬਾ ਜੀ ਰਹਿੰਦੇ ਪਰ
ਖੁਸ਼ ਹੋ ਗਿਆ ਨਾ ਪਰਿਵਾਰ ਵੇਖ ਕੇ?
ਸਾਰਾ ਪਰਿਵਾਰ ਖੁਸ਼ ਹੋ ਗਿਆ।
ਪਰਿਵਾਰ ਵੀ, ਪਿੰਡ ਸਾਰਾ ਬੜਾ ਖੁਸ਼ ਹੋਇਆ।
ਫਿਰ ਸਾਰਾ ਪਰਿਵਾਰ ਨਹੀਂ ਖੁਸ਼ ਹੋਇਆ, ਇਹ ਜਿੰਨਾ ਜਿੰਨਾ ਤੁਹਾਡੀ ਵੀਡੀਓ ਦੇਖੀ ਹੈ ਨਾ, ਉਹ ਉਹ ਜਗ੍ਹਾ ਤੇ ਖੁਸ਼ ਹੋਏ ਆ,
ਹਾਂਜੀ,
ਉਹ ਇੱਕ ਦੂਸਰਾ ਨੇ ਸਾਡੇ ਮੋਬਾਈਲ ਤੇ ਪਾਓ, ਸਾਡੇ ਮੋਬਾਈਲ ਤੇ ਪਾਓ।
ਉਹ ਉਹ ਜਗ੍ਹਾ ਤੇ ਖੁਸ਼ ਹੋਏ ਆ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਅਸੀਂ ਵੀਡੀਓ ਵੇਖਣੇ ਹੁੰਦੇ, ਅੱਜ ਮੈਂ ਫੇਸ ਟੂ ਫੇਸ ਮਿਲਣ ਚੱਲਿਆ ਵਾਂ। ਇਦਾਂ ਮੈਂ ਕਿਹਾ ਅੱਜ ਮੈਂ ਫੇਸ ਟੂ ਫੇਸ ਮਿਲਣ ਚੱਲਿਆ ਵਾਂ ਉਹਨਾਂ ਨੂੰ।
ਬੜਾ ਸਾਰੇ ਪਿੰਡ ਨੇ
ਸ਼ੁਕਰ ਜੀ।
ਤੇ ਬੜੀ ਖੁਸ਼ੀ
ਬਹੁਤ ਖੁਸ਼ੀ ਮਨਾਈ।
ਅਕਰਪੁਰ, ਇਹ ਕਿੰਨਾ ਕੁ ਦੂਰ ਅਕਰਪੁਰ ਉਤੋਂ ਦਾਲਮ ਤੋਂ?
ਮਨਾਈ ਹੈ ਜੀ।
ਨਹੀਂ, ਇਹ ਵਾਨ ਪਿੰਡ ਸਾਡਾ, ਇਹ ਸ਼ੁਰੂ ਤੋਂ ਮੇਰੇ ਕੋਲ ਰਹਿ ਰਿਹਾ।
ਇਹ ਜਿਹੜਾ ਦਾਲਮ ਤੋਂ 2-3 ਕਿਲੋਮੀਟਰ ਦਾ ਫਕਰ ਅਕਰਪੁਰੇ ਦਾ ਵਾ, ਤੇ ਜਿਹੜਾ ਜਦੋਂ ਸਾਡੇ ਕੋਲ ਰਹਿੰਦਾ ਵਾ ਤੇ ਸਾਡਾ ਇਹਦੇ ਨਾਲੋਂ ਫਰਕ ਵਾ ਕੋਈ ਇੱਕ ਘੰਟੇ ਦਾ ਫਰਕ ਵਾ।
ਆਪ ਜੀ ਦਾ ਕਿਹੜਾ ਪਿੰਡ ਆ?
ਅਵਾਨ।
ਆ ਵਾਨ ਪਿੰਡ,
ਅਵਾਨ, ਹਾਂ, ਛੋਟਾਪੁਰ ਸੁੱਚਾ ਸਿੰਘ ਨੂੰ ਸੁਣਿਆ ਹੋਣਾ ਤੁਸੀਂ।
ਅਵਾਨ ਸੁਣਿਆ ਵਾ। ਛੋਟੇ, ਹਾਂ, ਸੁੱਚੇਪੁਰ ਛੋਟੇ,
ਉਹਦੇ ਪਿੰਡ ਦੇ ਨਾਲ
ਹਾਂ, ਲੰਗਾ, ਹਾਂ, ਇਹ ਏੜ ਗੇੜ ਪਿੰਡ ਨੇ ਸਾਰੇ ਉੱਥੇ।
ਸੁੱਚਾ ਸਿੰਘ ਛੋਟੇਪੁਰ, ਹਾਂਜੀ। ਅੱਛਾ ਅੱਛਾ ਜੀ।
ਹਾਂ, ਉੱਥੇ ਪਿੰਡ ਆ।
ਚਲੋ ਮੈਂ ਉਹਨਾਂ ਨੂੰ ਆਖਣ ਡਿਆ ਹਾਂ ਕਿ ਮੈਂ ਕੱਲ੍ਹ ਨਾ ਬੜਾ ਅੰਕਲ ਜੀ ਸੱਚ ਜਾਣਿਓ, ਜਦੋਂ ਅਸੀਂ ਵਾਪਸ ਆਏ ਨਾ, ਬੜਾ ਮਨ ਨੂੰ ਹੋਰ ਤਰ੍ਹਾਂ ਹੋਇਆ ਕਿ ਯਾਰ ਫਾਇਦਾ ਨਹੀਂ ਹੋਇਆ ਕੋਈ ਯਾਰ
ਘਰ ਦੁੱਖ ਜਿਹਾ ਹੁੰਦਾ।
ਬਾਬਾ ਜੀ, ਜਿੱਥੋਂ ਜਿੱਥੋਂ ਹੀ ਥੋੜੀ ਲੋਕੇਸ਼ਨ ਤੇ ਸਾਡੀ ਕੋਈ ਮਿਸ ਅੰਡਰਸਟੈਂਡਿੰਗ ਹੁੰਦੀ ਨੂੰ, ਜਿੱਥੋਂ ਜਿੱਥੋਂ ਹੀ ਤੁਹਾਡੇ ਵੱਲੋਂ ਪੁੱਛਿਆ ਨਾ, ਸਾਨੂੰ ਉੱਥੋਂ ਉੱਥੋਂ ਹੀ ਤੁਹਾਡੇ ਵੱਲੋਂ ਇੰਨਾ ਵਧੀਆ ਮਤਲਬ ਲੋਕਾਂ ਨੇ ਦੱਸਿਆ ਨਾ ਵੀ ਇੰਨੇ ਵਧੀਆ ਤਰੀਕੇ ਨਾਲ ਮਨ ਖੁਸ਼ ਹੁੰਦਾ ਗਿਆ ਸਾਡਾ।
ਆਉਣ ਦਾ। ਹਾਂਜੀ, ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਇਹ
ਤੇ ਆਹ ਤੁਹਾਡੇ ਇੱਥੇ ਮੈਡੀਕਲ ਸਟੋਰ ਤੇ ਹੀ ਆਣ ਕੇ ਰੁਕੇ, ਮੇਰਾ ਤਬੀਅਤ ਖਰਾਬ ਸੀ, ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਯਾਰ ਮੇਰੇ ਵਾਸਤੇ ਮੈਡੀਸਨ ਲੈ ਕੇ ਆ।
ਹਾਂਜੀ,
ਤੇ ਉਹ ਚਲੋ ਹੈ ਨਹੀਂ, ਉਹਨਾਂ ਦੇ ਫੋਨ ਕੀਤਾ, ਉਹ ਮੈਡੀਕਲ ਸਟੋਰ ਤੇ ਆਏ ਤੇ ਅਸੀਂ ਦੱਸਿਆ ਵੀ ਅਸੀਂ ਉਹਨਾਂ ਕੋਲ ਚੱਲੇ ਹਾਂ। ਤੇ ਮੈਂ ਕਿਹਾ ਵੀ ਇਹਨੂੰ, ਮੈਂ ਕਿਹਾ ਮੈਡੀਸਨ ਦੇ ਪੈਸੇ ਨਹੀਂ ਸਾਡੇ ਕੋਲ ਲਏ ਉਹਨਾਂ ਮੈਡੀਸਨ ਦੇ,
ਪੈਸੇ ਨਹੀਂ ਲਏ,
ਵਾਹਿਗੁਰੂ।
ਸਾਡੇ ਕੋਲ ਪੈਸੇ ਨਹੀਂ ਲਏ। ਸਾਨੂੰ ਕਹਿੰਦੇ ਵੀ ਜੇ ਬਾਬਾ ਜੀ ਨਹੀਂ ਟੱਕਣ ਡੇ ਤੇ ਕੋਈ ਗੱਲ ਨਹੀਂ, ਤੁਸੀਂ ਸਾਡੇ ਕੋਲ ਰਹੋ, ਕੋਈ ਗੱਲ ਨਹੀਂ, ਮਿਲ ਪੈਂਦੇ ਤੁਹਾਨੂੰ, ਹੋ ਜਾਂਦੀ ਤੁਹਾਡੇ ਨਾਲ ਗੱਲਬਾਤ।
ਨਾਲ ਬੰਦਾ ਭੇਜਿਆ।
ਚਲੋ ਧੰਨਵਾਦ।
ਤੇ ਬਾਕੀ ਬਾਬਾ ਜੀ I am very sorry, ਨਹੀਂ ਤੇ ਅਸੀਂ ਬਾਹਰ ਖਲੋ ਜਾਣਾ ਸੀ, ਸੋਚਿਆ ਵੀ ਬਾਬਾ ਜੀ ਸਾਨੂੰ ਅੰਦਰ ਮਿਲਣਗੇ।
ਨਹੀਂ ਨਹੀਂ, ਮੈਨੂੰ ਨਾ ਨਹੀਂ, ਗੱਲ ਪਤਾ ਕੀ, ਪਹਿਲਾਂ ਤੇ ਮੈਨੂੰ ਅਸਲ ਦੇ ਵਿੱਚ ਉਦੋਂ ਉਸ ਟਾਈਮ ਜਦੋਂ ਤੁਹਾਡਾ ਫੋਨ ਮੇਰੇ ਨਾਲ ਕਨੈਕਟ ਹੋਇਆ ਨਾ, ਉਸ ਟਾਈਮ ਮੈਂ ਹੁਣ ਲਾਸਟ ਟਾਈਮ ਉਦੋਂ ਮੈਂ ਸੀਗਾ ਕਪੂਰਥਲੇ ਸੀਗਾ, ਰਸਤੇ 'ਚ ਆ ਰਹੇ ਸੀਗੇ ਤੇ ਤੁਸੀਂ ਕਹਿ ਤਾ ਵੀ ਅਸੀਂ ਅੰਮ੍ਰਿਤਸਰ ਵੀਰੇ ਟਾਈਮ ਲੱਗਣਾ।
ਜੀ।
ਮੈਂ ਕਿਹਾ 2 ਘੰਟੇ ਮੈਨੂੰ ਲੱਗ ਜਾਣੇ, 2 ਘੰਟੇ ਤੁਹਾਨੂੰ।
ਇਹਦਾ ਮੈਡੀਸਨ ਲੈ ਕੇ ਆਏ।
ਉਹ ਮੈਂ ਗੱਡੀ ਚਲਾਉਣ ਦਾ ਫੋਨ ਬਹੁਤ ਜ਼ਿਆਦਾ ਹੁੰਦਾ ਵਾ, ਗੱਡੀ ਚਲਾਉਣ ਦਾ ਕਰਕੇ ਮੈਂ ਫੋਨ ਕਿਤੇ ਲਾ ਦਿੱਤਾ ਸਾਇਲੈਂਟ 'ਤੇ, ਮੇਰੇ ਦਿਮਾਗ 'ਚੋਂ ਨਿਕਲ ਗਿਆ।
ਅੰਮ੍ਰਿਤਸਰ ਅਸੀਂ ਨਾ, ਹਾਂ।
ਮੈਂ ਤਾਂ ਇੱਥੇ ਆਣ ਕੇ ਵੇਖਿਆ, ਮੈਂ ਕਿਹਾ ਯਾਰ ਉਹ।
ਕਾਰਡ ਵਿਖਾਈ ਬਾਬਾ ਜੀ ਨੂੰ, ਕਾਰਡ ਵਿਖਾਈ, ਇਹਦੇ ਕਿੰਨੇ ਚਿਰ ਤੋਂ ਮੈਡੀਸਨ ਚੱਲਣ ਡਈ ਹੈ।
ਹਾਂਜੀ। ਕਹਿੰਦਾ ਹੈ ਦੁੱਧ ਖਤਮ ਹੋ ਗਿਆ।
ਕੋਈ ਗੱਲ ਨਹੀਂ, ਕੋਈ
ਕੋਈ ਗੱਲ ਨਹੀਂ ਬਾਬਾ ਜੀ, ਇਹ
ਐਵੇਂ ਰੱਬ।
ਨਹੀਂ ਨਹੀਂ ਬਾਬਾ ਜੀ, ਰਹਿਣ ਦਿਓ, ਨਹੀਂ ਰਹਿਣ।
ਵੇਖੋ ਬਾਬਾ ਜੀ, ਇਹ ਵੇਖੋ ਜੋਗਿੰਦਰ, ਇਹਦੀ ਮੈਂਟਲ ਹਸਪੀਟਲੋਂ ਮਾਨਸਿਕ ਰੋਗੀ ਮੈਡੀਸਨ ਚੱਲਣ ਡਈ ਦੀ ਇਹਦੀ।
ਹਾਂਜੀ। ਹਾਂਜੀ, ਅੰਮ੍ਰਿਤਸਰ ਤੋਂ।
ਹਾਂ, ਅੰਮ੍ਰਿਤਸਰ ਤੋਂ ਚੱਲਣ ਡਈ ਦਵਾਈ ਇਹਦੀ। ਹੁਣ ਇਹਦੀ ਪਹਿਲਾਂ ਅਸੀਂ ਮੈਡੀਸਨ ਲਈ ਉੱਥੋਂ, ਸਾਨੂੰ ਪਤਾ ਸੀ ਵੀ ਇਹਦੀ ਹਾਲਾਤ ਬਾਬਾ ਜੀ ਨੇ ਬੜੀ ਮੁਸ਼ਕਲ ਕੰਟਰੋਲ ਕੀਤਾ ਹੋਣਾ ਵਾ।
ਵਾਹਿਗੁਰੂ ਚਲੋ ਮਿਹਰ ਕਰੇ। ਭਾਜੀ ਕੱਲ ਬੰਦੇ ਦਾ ਦਾੜੀ ਤੋਂ ਫੜ ਲਿਆ ਬੰਦੇ ਨੂੰ, ਠੀਕ ਹੈ।
ਹਾਂ ਹਾਂ, ਇਹਦੀ
ਗੱਡੀ ਦੇ ਵਿੱਚ ਨਾ ਆ ਦੋ ਨਾਲ ਗਏ ਸੀ ਮੇਰੇ, ਇੱਕ ਹੀ ਗਿਆ ਸੀ, ਇੱਕ ਇਹ ਨਾਲ ਗਿਆ ਸੀ।
ਹਾਂਜੀ, ਆਹ ਮੁੰਡੇ ਦੀ ਵੀਡੀਓ
ਇਹਨਾਂ ਨੂੰ ਰਾਤ ਗਲੀ ਦੇ ਵਿੱਚ ਮਤਲਬ ਗੱਡੀ ਦੇ ਵਿੱਚ ਇੱਕ ਸਾਡਾ ਨਾ ਧੱਕੇਸ਼ਾਹੀ ਕਰਦੇ ਹੀ ਆਉਣ ਡਿਆ, ਕਦੀ ਮਾਰ ਦੇਣਾ ਕਦੇ।
ਜੀ ਜੀ, ਹਾਂ, ਸਾਨੂੰ ਪਤਾ ਵਾ।
ਪਰਸੋਂ ਸਾਡੇ ਬੰਦੇ ਦੀ ਦਾੜੀ ਫੜ ਲਈ, ਪਰ ਇਹਨਾਂ ਦੇ ਵੱਸ ਦੀ ਗੱਲ ਨਹੀਂ ਆ
ਹਾਂਜੀ, ਬਸ ਬਸ।
ਵਾਹ ਦੀ ਗੱਲ
ਹੁਣ ਕਰਦੇ ਆ। ਪਰ ਇਹ ਸੀਗਾ, ਮੈਂ ਕਿਹਾ ਰਾਤ ਨੂੰ ਜਿਹੜੇ ਸਾਨੂੰ ਬੰਦੇ ਲੱਗਦੇ ਨਾ ਡੇਂਜਰ ਥੋੜ੍ਹੀ, ਇਹ ਨਾ 4-5 ਦਿਨ ਤੋਂ ਥੋੜ੍ਹਾ ਜਿਹਾ ਹੋਇਆ ਡਿਸਟਰਬ ਜ਼ਿਆਦਾ,
ਜੀ ਜੀ
ਜੀ।
ਠੀਕ ਹੈ ਜੀ। ਤਾਂ ਹੀ ਮੈਂ ਕੋਸ਼ਿਸ਼ ਕੀਤੀ ਵੀ ਯਾਰ ਇਹਦਾ ਘਰ ਲੱਭੀਏ, ਤੇ ਮੈਨੂੰ ਇਹ ਸੀ ਰਾਤ ਨੂੰ ਇਹਨਾਂ ਨੂੰ ਕੋਈ ਸੱਟ ਨਾ ਲਾ ਦੇ, ਇਸ ਕਰਕੇ ਇਹਨਾਂ ਨੂੰ ਲੋਕ ਲਾਉਣਾ ਪੈਂਦਾ।
ਜੀ। ਨਹੀਂ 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 ਬਾਬਾ ਜੀ, ਇਹ ਜਿਹੜੀ ਤੁਸੀਂ ਦੇਖੋ, ਇਹ ਸਾਨੂੰ ਵੀ ਕਿਸੇ ਵੇਲੇ ਨਾ ਇਦਾਂ ਦਾ ਕੰਮ ਕਰਨਾ ਪੈਂਦਾ, ਸਾਨੂੰ ਕਮਰੇ ਨੂੰ ਲੌਕ ਕਰਨਾ ਪੈਂਦਾ ਵਾ।
ਹੁਣ ਸਾਡੀ ਗੱਲ ਵੀ ਹੋ ਰਹੀ ਹਸਪੀਟਲ ਨਾਲ। ਹਾਂਜੀ। ਤੇ ਇਹ ਕੀ ਹਿਸਾਬ ਕਿਤਾਬ ਇਹਦਾ ਦੱਸਿਓ ਮੈਨੂੰ ਉਸ ਕਹਾਣੀ ਵੀਰ ਦੀ।
ਇਹ ਨਾ ਇਸ ਸ਼ੁਰੂ ਤੋਂ ਹੀ ਨਾ ਬਾਬਾ ਜੀ ਕੋਈ ਪਤਾ ਨਹੀਂ ਕੀ ਕਹਾਣੀ ਵਾਪਰੀ ਕੀ ਨਹੀਂ, ਵੀ ਸਾਡੇ ਮਾਸੜ ਜੀ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਰੱਬ ਵੱਲੋਂ ਸਾਰਾ ਪਰਿਵਾਰ ਹੀ ਨਾ, ਪਹਿਲਾਂ ਵੱਡਾ ਭਰਾ ਇੱਦਾਂ ਹੋ ਗਿਆ, ਉਹ ਵੀ ਮੈਂਟਲ ਅਪਸੈਟ ਹੋ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਸਿਸਟਰ ਹੀ, ਉਹ ਵੀ ਅਪਸੈਟ ਹੋ ਗਈ, ਇਹਨਾਂ ਦੀ ਸਿਸਟਰ ਉਹ ਵੀ ਅਪਸੈਟ ਹੋ ਗਈ।
ਇਹਨਾਂ ਦੀ ਸਿਸਟਰ
ਪਤਾ ਨਹੀਂ ਕੀ ਚੱਕਰ ਕੀ ਬਣਿਆ ਘਰ ਨੂੰ।
ਪਤਾ ਨਹੀਂ ਰੱਬ ਨੇ ਸਮਝ ਨਹੀਂ ਆਈ ਵੀ ਕਹਾਣੀ ਕੀ ਵਾਪਰੀ, ਵੀ ਹੌਲੀ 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 ਹੌਲੀ
ਤਿੰਨ ਮੁੰਡੇ, ਇੱਕ ਮੁੰਡਾ ਸਹੀ ਹੈ, ਉਹਦਾ ਸਾਡੇ ਲਾਗੇ ਵੀ ਉਹਦਾ ਵਿਆਹ ਹੋਇਆ, ਉਹ ਥੋੜ੍ਹਾ ਜਿਹਾ ਸਹੀ ਹੈ।
ਇੱਕ ਮੁੰਡਾ ਜਿਹੜਾ ਵਾ ਨਾ ਉਹ ਥੋੜਾ ਸਹੀ ਆ, ਉਹ ਉਸ ਘਰ ਦੇ ਵਿੱਚੋਂ ਬਾਹਰ ਆ ਗਿਆ ਵਾ, ਉਹ ਹੁਣ ਆਪਣੇ ਸਹੁਰਿਆਂ ਪਿੰਡ ਰਹਿਣ ਡਿਆ ਵਾ, ਉਹ ਉਸ ਜਗ੍ਹਾ ਤੇ ਜਾ ਕੇ ਉਹ ਸਹੀ ਆ।
ਉਹ ਘਰ ਬਾਹਰ ਆ ਗਿਆ,
ਬਾਕੀ ਘਰੋਂ ਬੇਘਰ ਹੋ ਗਿਆ, ਪਾਲੇ ਟੁੱਟੇ ਆ, ਸਾਰਾ ਕੁਛ ਆ, ਘਰ ਜ਼ੀਰੋ ਹੋ ਗਿਆ।
ਘਰ ਉਸੇ ਤਰ੍ਹਾਂ ਪਿਆ।
ਮਾਸੀ ਸਾਡੀ ਦੀ ਸਾਡੇ ਕੋਲ ਡੈਥ ਹੋ ਗਈ, ਉਹ ਵੀ ਉਹਨਾਂ ਦੀ ਉਹ ਵੀ ਡੈਥ, ਉਹ ਵੀ ਮਤਲਬ ਪੂਰੇ ਹੋ ਗਏ।
ਉਹ ਵੀ ਮੇਰੇ ਕੋਲ ਰਹਿੰਦੀ ਹੈ।
ਫਿਰ ਇਹਨੂੰ ਅਸੀਂ ਜਦੋਂ ਸਾਡੇ ਕੋਲ ਅਸੀਂ ਇਹਨੂੰ ਫਿਰ ਸ਼ੁਰੂ ਤੋਂ ਹੀ ਮੈਡੀਸਨ ਇਹਦੀ ਚਲਾਤੀ ਵੀ ਚਲੋ ਬੜੀ ਵਧੀਆ ਚੱਲਦੀ ਮੈਡੀਸਨ ਇਹਦੀ। ਮੈਡੀਸਨ ਬਾਬਾ ਜੀ ਤੁਹਾਡਾ ਧੰਨ ਬਹੁਤ ਵਧੀਆ ਤੁਹਾਡੀ, ਚਲੋ ਹੱਥ ਜੋੜ ਕੇ ਬੇਨਤੀ ਹੈ ਵੀ ਇਹਦੀ ਮੈਡੀਸਨ ਇੱਕ ਦਿਨ ਵੀ ਮਿਸ ਹੋ ਗਈ ਤੇ ਸਮਝ ਲਓ ਵੀ ਇਹ ਬੰਦਾ ਡੈੱਡ ਹੋ ਗਿਆ।
ਡੈਡ।
ਇਹਨੂੰ ਕੋਈ ਪਤਾ ਨਹੀਂ ਲੱਗਣਾ ਮੈਂ ਕੀ ਕਰਨ ਡਿਆ, ਇਹਨੇ ਕੱਪੜੇ ਲਾ ਦੇਣੇ ਆ, ਬੁਰਾ ਹਾਲ ਮਾਰਨ ਪਏਗਾ, ਅੱਗੋਂ ਵੱਟੇ ਮਾਰੇਗਾ। ਇਹ ਤੇ ਚਲੋ ਬੜੇ ਤੁਹਾਡਾ
ਨਹੀਂ, ਇੱਥੇ ਡਿਸਟਰਬ ਨਹੀਂ ਸੀ ਕਰਦਾ। 3-4 ਦਿਨ ਤੋਂ ਇੱਕੋ ਹੱਲਾ ਹੋਇਆ ਇਹਦਾ ਕਿ ਉਹ ਜਿਹੜਾ ਆਪਣਾ ਸੇਵਾਦਾਰ ਨੂੰ ਇੱਥੋਂ ਇਹਨੇ ਫੜ ਲਿਆ, ਫਿਰ ਉਹਨੇ ਇਹਨੂੰ ਲੋਕ ਲਾਇਆ, ਨਹੀਂ ਤੇ ਇਹਨੂੰ ਲੋਕ ਨਹੀਂ ਲਾਉਂਦੇ।
ਜੀ।
ਬਾਬਾ ਜੀ, ਜਿਹੜਾ ਉਹ ਗੁਜਰਾ ਕੁਛ ਛੁਡਾ ਕੇ ਲਿਆਏ, ਉਹ ਕਿਹੜਾ ਮੁੰਡਾ?
ਹਾਂਜੀ, ਇਹ ਜਿਹੜੇ ਕਿੱਦਣ ਜਿਹੜਾ ਅੱਜ ਜਿਹੜੇ ਅੱਜ ਛੁਡਾ ਕੇ ਲਿਆ, ਉਹ ਸਾਡੇ ਤੋਂ ਪੁਲਿਸ ਨੇ ਲੈ ਲਿਆ।
ਆਹ ਇੱਕ ਗੁਜਰਾ ਕੋਲ। ਅੱਛਾ,
ਦੋ ਜਣੇ ਸੀਗੇ।
ਜਿਹੜਾ ਇੱਕ ਜਿੰਨਾ ਘਰ ਜਗ੍ਹਾ ਸੀ
ਘਰੇ ਜਗ੍ਹਾ,
ਹਾਂ, ਵੀਡੀਓ ਵੇਖੀ ਤੁਹਾਡੀ।
ਵੀਡੀਓ ਵੇਖੀ, ਇਹ ਗੁਜਰਾਂ ਕੋਲ ਜਗ੍ਹਾ ਨਹੀਂ ਬਣਾਈ, ਜਗ੍ਹਾ ਉਹਨਾਂ ਮੱਝਾਂ ਥੱਲੇ ਫਰਕ ਲਿਆਂਦਾ ਸੀ।
ਘਰੇ ਜਗ੍ਹਾ ਕਿੱਦਾਂ, ਕਿੱਥੋਂ, ਕਿਹੜੀ ਜਗ੍ਹਾ ਤੋਂ ਲੈਂਦਾ?
ਕਿੱਥੇ ਕਿਹੜਾ ਪਿੰਡ ਸੀ?
ਵੀਡੀਓ ਵੇਖੀ ਇਹਨੇ।
ਗੁੱਜਰਾਂ ਤੋਂ।
ਹਾਂਜੀ।
ਗੁੱਜਰਾਂ ਤੋਂ ਮੈਂ ਤੁਹਾਨੂੰ ਦੱਸਦਾ ਹੈ, ਇੱਕ ਤੇ ਜਲੰਧਰੋਂ ਲਿਆਂਦਾ ਸੀਗਾ, ਭੋਗਪੁਰੋਂ,
ਜਲੰਧਰ ਦੇ ਇਹਦੇ ਨਹੀਂ ਕਿਤੇ? ਆਹ ਜਗ੍ਹਾ ਜੁਗਾ ਬਣਾਈ, ਜਗ੍ਹਾ ਜੁਗਾ ਬਣਾਈ ਉਹਨਾਂ ਅੰਦਰ ਗੁਜਰੀ ਸੀ ਤੇ ਕੋਈ ਲੰਗੀ।
ਟਰੈਕਟਰ ਜਿਹੇ ਤੇ ਪਾਉਂਦੇ ਸੀ।
ਆਹੋ।
ਜਿਹਦੇ ਟਰੈਕਟਰ ਖੋਹਣ ਡਿਆ ਜਿੱਥੇ ਉਹਨਾਂ ਦਾ ਉਹ ਕਿੱਥੇ ਬੰਦਾ ਆਪਣਾ ਇਹ ਉਹ ਜਿਹੜਾ ਬੰਦਾ ਐਂ ਕਰਕੇ ਐਂ ਕਰਕੇ ਉਹ ਹੈਗਾ ਆਪਣੇ ਕੋਲ ਹੀ ਆ, ਉੱਥੇ ਆਸ਼ਰਮ ਚ ਹੋਣਾ ਅੰਦਰ।
ਹਾਂਜੀ ਹਾਂਜੀ।
ਬਾਕੀ ਬਾਬਾ ਜੀ ਬਹੁਤ ਤੁਹਾਡਾ ਧੰਨਵਾਦ ਆ ਵੀ ਤੁਸੀਂ
ਠੀਕ ਹੈ ਜੀ। ਹਾਂ, ਆਹ 7 ਸਾਲ ਰੱਖਿਆ ਇਹਨੂੰ ਗੁਲਾਮ ਬਣਾ ਕੇ। ਇਹ ਉੱਥੇ ਗਿਆ ਸੀਗੇ ਮੁਕਤਸਰ ਸਾਹਿਬ।
ਇਹ ਬਹੁਤ ਤਗੜੀ ਭਗਤੀ ਹੈ ਬਾਬਾ ਜੀ ਤੁਹਾਡੀ, ਬਹੁਤ ਜ਼ਿਆਦਾ ਭਗਤੀ ਹੈ।
ਹਾਂਜੀ। ਹਾਂ, ਆ ਮੇਰਾ ਵੀ ਸਿਕੰਦਰ ਨਾਲ ਮੇਰੇ ਹੁੰਦਾ ਜਿਹੜਾ ਰੌਲਾ ਪਾਉਂਦਾ ਹੁੰਦਾ।
ਹਾਂਜੀ।
ਹਾਂ।
ਨਹੀਂ ਨਹੀਂ ਭਾਜੀ, ਬਹੁਤ ਵੱਡੀ ਭਗਤੀ ਹੈ।
ਹਾਂ, ਚਲੋ।
ਭਗਤੀ ਕਹਿਣਾ ਕੋਈ ਸੌਖੀ ਗੱਲ ਨਹੀਂ, ਜਿਹਨੂੰ ਮਰਜ਼ੀ ਭਗਤ ਕਹਿ ਦਈਏ, ਭਗਤ ਕਹਿ ਦਈਏ, ਭੱਬੇ ਤੇ ਭਗਤੀ, ਗੱਗੇ ਤੇ
ਹਾਂ।
ਬਾਬਾ
ਉਹ ਇਹ ਤੁਹਾਡੇ
ਗਿਆਨ
ਜੀ ਲਓ,
ਨਾਲ
ਦਾ ਪਹਿਲਾਂ ਮਸਤ
ਬਾਬਾ ਜੀ,
ਗੱਲ ਹੀ ਕਰ ਰਿਹਾ
ਹੈ।
ਬਾਬੇ
ਵਾਹਿਗੁਰੂ।
ਕਿ ਇਹ ਸਰਦਾਰ
ਪਾਣੀ।
ਨਹੀਂ, ਛਕੋ ਤੁਸੀਂ, ਛਕੋ, ਮੈਂ ਫੜ ਲੈਂਦਾ।
ਮੁੰਡਾ ਆਂਦਾ ਵੀ ਰਾਤ ਨੂੰ ਮੈਂ ਅੱਧਾ ਘੰਟਾ ਮੈਂ ਬਾਬੇ ਦੇ ਮੈਂ ਸੁਣਨੀ ਆ ਪ੍ਰਚਾਰ, ਬਹੁਤ ਸੋਹਣਾ
ਹਾਂਜੀ।
ਇਹ ਜੋਗਿੰਦਰ, ਪਾਣੀ ਪੀਣਾ?
ਉਹਨਾਂ ਇਹੋ ਹੀ ਵੇਖੀ।
ਪਾਣੀ ਪੀਣਾ?
ਪਾਣੀ।
ਦੇ ਪਾਣੀ ਥੋੜਾ ਜਿਹਾ।
ਤੇ ਇਹ ਕਿੰਨਾ ਕੁ ਚਿਰ ਹੋਇਆ ਵੀਰ ਜੀ ਘਰੋਂ ਆਏ ਨੂੰ ਇਹਨਾਂ ਨੂੰ?
ਨੀਂਦ ਆਉਂਦੀ।
ਇਹ ਬਾਬਾ ਜੀ ਇਹਨਾਂ ਨੂੰ ਤੇ ਡੇਢ ਸਾਲ ਹੋ ਹੀ ਗਿਆ,
1.5 ਸਾਲ ਹੋ ਗਿਆ,
ਵਾਹਿਗੁਰੂ।
ਡੇਢ
1.5 ਸਾਲ ਹੋ ਗਿਆ,
ਡੇਢ ਸਾਲ ਹੋ ਗਿਆ ਇਹਨਾਂ ਨੂੰ
ਸਾਲ ਹੋ ਗਿਆ ਬਾਬਾ ਜੀ। ਹੁਣ
1.5 ਸਾਲ ਹੋ ਗਿਆ।
ਘਰੋਂ ਗਏ ਨੂੰ।
ਸਮਝ ਨਹੀਂ ਆਈ ਵੀ ਕਿਸ ਤਰੀਕੇ ਨਾਲ ਮਤਲਬ ਵੀ ਇਹ ਕੀ ਕਹਾਣੀ ਵਾਪਰ ਗਈ ਸਾਡੇ ਨਾਲ।
ਮੈਂ ਸਵੇਰੇ ਉੱਠਿਆ, ਮੈਂ ਡੰਗਰਾਂ ਨੂੰ ਪੱਠੇ ਪੁੱਠੇ ਪਾਏ ਤੇ ਇਹਨੂੰ ਮੈਂ ਕਿਹਾ ਵੀ ਤੂੰ ਨਾ, ਕਹਿੰਦਾ ਮੈਂ ਬਾਹਰ ਨੂੰ ਜਾਣਾ। ਮੈਂ ਕਿਹਾ ਬਾਹਰ ਨਹੀਂ, ਫਲੈਸ਼ 'ਚ ਜਾ। ਕਹਿੰਦਾ ਨਹੀਂ, ਫਲੈਸ਼ 'ਚ ਅੱਜ ਬਾਹਰ ਹੀ ਜਾਣਾ ਹੈ। ਠੀਕ ਠਾਕ ਉਦੋਂ ਬਿਲਕੁਲ। ਉਸ ਤੋਂ ਬਾਅਦ ਆ ਗਿਆ ਸਾਡੇ ਦੁਆਬਾ ਸਕੂਲ ਹੈ, ਦੁਆਬਾ ਸਕੂਲ ਦੇ ਲਾਗੇ ਇਹਨੂੰ ਜਾਣਦੇ ਹੀ ਮੁੰਡੇ, ਅੱਜ ਚਾਹ ਜੋਗਿੰਦਰ ਚਾਹ ਪੀ ਲਾ, ਨਹੀਂ ਮੰਨਿਆ।
ਅੱਛਾ ਜੀ।
ਫਿਰ ਸਾਨੂੰ ਕਿਸੇ ਨੇ ਫੋਨ ਕੀਤਾ ਵੀ ਇੱਦਾਂ ਜੋਗਿੰਦਰ ਆਣ ਡਿਆ। ਇਹ ਸਾਡਾ ਬੇਟਾ ਆਇਆ, ਇਹ ਉਸ ਦੁਆਬਾ ਸਕੂਲ ਤੱਕ ਆਇਆ, ਉਸ ਤੋਂ ਨਹੀਂ ਮਿਲਿਆ ਅੱਗੋਂ, ਪਤਾ ਨਹੀਂ ਕਿਸ ਤਰ੍ਹਾਂ।
ਮੈਂ ਤਿਆਰ ਹੋਣ ਡਿਆ ਹਾਂ, ਮੈਂ ਕਿਹਾ ਤੂੰ ਗੁਰੂ ਮਿੰਟੋ ਮਿੰਟੀ ਜਾ, ਮੈਂ ਕਿਹਾ ਪ੍ਰੋਬਲਮ ਹੋ ਗਈ ਉਹਨੂੰ ਤੇ ਮੈਂ ਕਿਹਾ ਛੇਤੀ ਛੇਤੀ ਜਾ। ਇਹ ਜਿੰਨੇ ਚਿਰ ਨੂੰ ਗਿਆ ਵਾ, ਇਹਦੇ ਜਾਂਦਿਆਂ ਜਾਂਦੇ ਅੱਗੋਂ ਗਾਇਬ ਹੋ ਗਿਆ। ਬੜਾ ਲੱਭਿਆ, ਇੱਧਰ ਉੱਧਰ ਗਏ, ਪਰ ਨਹੀਂ ਗੱਲ ਬਣੀ। ਤੇ ਚਲੋ ਬਾਬਾ ਜੀ ਆ ਤੇ ਚਲੋ ਤੁਹਾਡਾ ਲੱਖ ਲੱਖ ਵਾਰ ਸ਼ੁਕਰ
ਨਹੀਂ ਚਲੋ।
ਅਸੀਂ ਆਂਦੇ ਵੀ ਖਤਮ ਹੋ ਗਿਆ ਹੋਣਾ, ਕਿਤੇ ਮਰਨ ਗਿਆ ਹੋਣਾ।
ਕਰਦੇ ਹਾਂ। ਅਸੀਂ ਇਹ ਵੀ ਸੋਚਿਆ, ਅਸੀਂ ਸੋਚਿਆ ਵੀ ਕੰਮ ਖਰਾਬ ਹੋ ਗਿਆ ਵਾ।
ਬੰਦੇ ਕਿਸੇ ਨੇ ਦੱਸਿਆ ਵੀ।
ਸਾਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਵੀ, ਪਰ ਕਰ ਕੀ ਸਕਦੇ ਹਾਂ, ਸੁਣਨਾ ਹੀ ਲੋਕਾਂ ਦੀਆਂ, ਪਰ ਰੱਬ 'ਤੇ ਭਰੋਸਾ ਹੈਗਾ ਸੀ ਵੀ ਸਾਡੀ।
ਮੈਂ ਥਾਣੇ ਗਿਆ, ਥਾਣੇ ਜਾ ਕੇ ਲਿਖਾਈ ਇਹਦੀ ਰਿਪੋਰਟ, ਉਹਨਾਂ ਨੂੰ ਫੋਟੋ ਦਿੱਤੀ। ਥਾਣੇਦਾਰ ਸਾਹਿਬ ਆਂਦਾ ਵੀ SHO ਘੁੰਮਣ ਆਂਦਾ ਵੀ ਤੁਸੀਂ ਇੱਦਾਂ ਕਰੋ, ਗੁੱਜਰਾਂ ਡੇਰੇ ਖਾਸ ਕਰਕੇ ਦੇਖੋ। ਆਂਦੀ ਜਿਹੜੀ ਸੰਸਥਾ ਬਣੀ ਹੈ ਨਾ, ਉਹ ਗੁੱਜਰਾਂ ਡੇਰੋਂ ਬੰਦੇ ਬੜੇ ਕਰਦੇ ਨੇ
ਆ ਵੀ ਲਾਈਟ ਜਗਾ ਦੇ।
ਤੇ ਉਹਨਾਂ ਨੂੰ ਉਹ ਚੈੱਕ ਕਰੋ। ਗੁੱਜਰਾਂ ਡੇਰੇ ਵੀ ਵੇਖ ਲੈ ਲਾਗੇ ਲਾਗੇ, ਹੋਰ ਜੱਟਾਂ ਦੇ ਡੇਰੇ ਵੀ, ਆਂਦੇ ਵੀ ਕਈ ਜੱਟ ਵੀ ਗੁਲਾਮ।
ਹਾਂਜੀ।
ਇੱਕ ਨਾ ਸਾਡੇ ਕਹਿਣ ਡਿਆ ਸੀ ਜੱਟ ਮੇਰੇ ਪਿੰਡ ਦੇ ਲਾਗੇ, ਆਂਦਾ ਤਿੰਨ ਬੰਦੇ ਫੜੇ ਉਹਨਾਂ ਨੇ, ਪਤਾ ਨਹੀਂ ਹੁਣ ਛੱਡ ਦਿੱਤੇ ਹੋਣੇ ਨੇ। ਉਹਨਾਂ ਨੇ ਡੱਬੇ ਰੱਖੇ ਆ ਬਾਥਰੂਮ ਵਾਲੇ ਤੇ ਅੰਦਰ ਰੱਖਦੇ ਨੇ, ਬਾਥਰੂਮ ਕਰਾਉਣਾ, ਲੈਟਰਿਨ ਕਰਾਉਣੀ, ਸਵੇਰੇ ਉਹਨਾਂ ਨੂੰ ਫੈਂਕੋ, ਉਸ ਤੋਂ ਬਾਅਦ ਉਹਨਾਂ ਨੇ ਕਹਿਣਾ, ਉਹਨਾਂ ਕੰਮ ਕਰਾ ਕੇ ਫਿਰ ਅੰਦਰ ਪਾ ਦਿੰਦੇ।
ਤੁਸੀਂ ਭਾਜੀ ਅੱਜ ਦੀ ਵੀਡੀਓ ਵੇਖਿਓ ਮੇਰੀ, ਹੁਣ ਮੈਂ ਪਾਈ ਜਿਹੜੀ ਅੱਜ ਗੁਜਰਾਂ, ਫੋਨ ਕੱਢਿਓ।
ਕੱਢੀ ਗੋਰੇ ਫੋਨ ਕਿੱਥੇ?
ਬੰਦੇ ਦੇ ਉੱਤੇ ਇੱਕ ਮੱਝ ਦਾ ਗੋਹਾ ਤੇ ਬੰਦੇ ਦੇ ਉੱਤੇ ਹੀ ਲੱਗਾ ਹੋਣਾ ਵਾ।
ਆ ਫੋਨ ਕੱਢੇ, ਮੈਂ ਹੁਣੇ YouTube ਤੇ ਪਾਈ ਆ, ਪਰ ਰਸਤੇ 'ਚ ਨਾਲ ਦਾ ਮੁੰਡਾ ਗੱਡੀ ਚਲਾਉਣ ਡਿਆ ਤੇ ਮੈਂ ਆਉਂਦਾ ਆਉਂਦਾ ਪਾਤੀ ਵੀ ਟਾਈਮ ਹੀ ਇੱਦਾਂ ਲੱਗਦਾ ਕਿ ਯਾਰ ਗੱਡੀ 'ਚ ਵੀਡੀਓ ਪਾਉਣੀ ਪੈਂਦੀ ਆ।
ਹਾਂਜੀ ਹਾਂਜੀ।
YouTube ਕੱਢਿਓ। ਤੇ ਹੁਣ ਆਹ ਵੀਰ ਆ, ਇਹਨੂੰ 7 ਸਾਲ ਗੁਲਾਮ ਬਣਾਇਆ ਸੀਗਾ ਮੁਕਤਸਰ ਸਾਹਿਬ ਦੇ ਵਿੱਚ। ਹੁਣ ਇਹਦਾ ਘਰ ਨਹੀਂ ਲੱਭ ਰਿਹਾ।
ਜੀ।
ਜਿਵੇਂ ਹੁਣ ਤੁਹਾਡਾ ਵੀਰ ਵੀ 4-5 ਮਹੀਨੇ ਤੋਂ ਸੀਗਾ।
ਜੀ।
ਚਲੋ ਹੋ ਸਕਦਾ ਵਾ ਕਿ ਚਲੋ ਹੁਣ ਇਹ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ।
ਆ 3 ਦਸੰਬਰ ਤੋਂ ਤੁਹਾਡੇ ਕੋਲ ਹੈ?
ਹਾਂਜੀ, ਇਹ ਹਾਂ, 13 ਦਸੰਬਰ
3 ਦਸੰਬਰ।
ਦਿਖਾਈ।
ਤੋਂ ਇਹ ਆਪਣੇ ਕੋਲ।
ਨਹੀਂ, ਆਹ 3 ਦਸੰਬਰ ਤੋਂ ਤੁਹਾਡੇ ਕੋਲ ਆਇਆ।
ਇਹ ਮੈਂ ਵੀਡੀਓ ਨਹੀਂ ਪਾਈ, ਮੇਰੇ ਕੋਲ
YouTube ਤੇ ਲਿੰਕ ਲਿੰਕ।
ਕਿਹੜਾ ਲਿੰਕ?
ਹੈਗੀ ਹੈ। ਲਗਭਗ ਆਇਆ ਉਦੋਂ ਕਿਤੇ ਆ।
ਹਾਂਜੀ।
ਤੁਹਾਨੂੰ ਕਿੱਦਾਂ ਪਤਾ 3 ਦਸੰਬਰ ਤੋਂ ਆਇਆ?
ਨਹੀਂ, ਆ ਵੀਡੀਓ ਵੇਖੀ।
ਤੁਸੀਂ ਦੱਸਿਆ ਸੀ ਫੋਨ ਦੇ ਵਿੱਚ।
ਅੱਛਾ,
ਫੋਨ 'ਤੇ ਹੋਇਆ ਗੱਲ।
ਫੋਨ ਤੋਂ ਦੱਸਿਆ।
ਇਹ ਨਹੀਂ, ਮਤਲਬ ਐਸਟੀਮੇਟ ਉੱਥੇ ਜਾ, ਮੇਰੇ ਤੋਂ ਵੀਡੀਓ ਬਣੀ ਪਈ ਹੈ ਜੀ, ਮੈਂ ਸਾਰੀ ਵੀਡੀਓ ਪਾਉਂਗਾ ਤੁਹਾਨੂੰ ਵੀ ਕਿੱਦਾਂ ਮੈਂ ਕਿੱਦਾਂ ਉਹਨੂੰ ਲੈ ਕੇ ਆਇਆ। ਹਜੇ ਮੈਂ ਪਾਈ ਨਹੀਂ ਉਹ ਕਿਉਂਕਿ ਮੈਨੂੰ ਇਹ ਸੀਗਾ ਨਾ ਕੱਲ੍ਹ ਵਾਲੀ ਵੀਡੀਓ ਤੋਂ ਮੈਨੂੰ ਰਿਜ਼ਲਟ ਮਿਲ ਗਿਆ। ਪਹਿਲਾਂ ਮੈਨੂੰ ਇਹ ਸੀਗਾ ਕਿ ਮੈਂ ਵੀਡੀਓ ਕਿਉਂ ਪਾਵਾਂ ਇਹਦੀ, ਜਦੋਂ ਮੇਰੇ ਕੋਲ ਆਲਰੇਡੀ ਇਹਦਾ ਰਿਜ਼ਲਟ ਹੈਗਾ ਵਾ ਵੀ ਇਹ ਪਿੰਡ ਦਾਲਮ ਦਾਲਮ ਦੱਸਦਾ ਪਿਆ ਵਾ।
ਹਾਂ, ਤੁਹਾਨੂੰ ਵੇਖ ਲਓ, ਇਹ ਵੀਡੀਓ ਪਾਉਣਾ ਤੁਹਾਨੂੰ ਇੱਕ ਰਿਜ਼ਲਟ ਹੋਰ ਮਿਲ ਗਿਆ ਨਾ, ਹੈ ਨਾ?
ਠੀਕ ਹੈ ਜੀ। ਹਾਂਜੀ ਹਾਂ, ਫਿਰ ਮੈਂ ਉੱਥੇ ਸੰਗਤ ਨੂੰ ਮੈਂ ਕਹਿਣ ਵੀ ਡਿਆ ਸੀਗਾ ਕਿ ਮੈਨੂੰ ਬਸ ਵੀਡੀਓ ਪਾਉਣ ਦੀ ਡੇਰੇ ਦਾ ਘਰ ਤੇ ਲੱਭਣ ਵਾਲਾ ਵਾ। ਮੈਨੂੰ ਇਹ ਸੀਗਾ ਪਿੰਡ ਇਹਨੇ ਦਾਲਮ ਦੱਸਿਆ ਹੈਗਾ ਵਾ ਤੇ ਮੈਂ ਵੀਡੀਓ ਤਾਦ ਪਾਵਾਂ, ਇਹਦਾ ਐਡਰੈਸ ਨਹੀਂ ਪਤਾ।
ਹਾਂ।
ਜਦੋਂ ਪਿੰਡ ਦਾਲਮ ਪਹੁੰਚ ਗਿਆ, ਮੈਂ ਕਿਹਾ ਯਾਰ ਇਹਦਾ ਤੇ ਪਿੰਡ ਦਾਲਮ ਨਹੀਂ ਹੈਗਾ, ਹੁਣ ਇਹਦੀ ਵੀਡੀਓ ਪਾਉਣੀ ਪੈਣੀ ਆ।
ਜੀ।
ਹਾਂਜੀ।
ਆਵੇ ਆ ਹੁਣ ਪਹਿਲਾਂ ਪਾਈ, 23 ਮਿੰਟ ਪਹਿਲਾਂ ਪਾਈ ਆ, ਵੇਖਿਓ।
ਤੂੰ ਆਪ ਖੁਦ ਕਿਹਾ, ਤੂੰ ਖੁਦ ਮੇਰੇ ਤੋਂ ਮੰਨਿਆ ਨਾ, ਮੰਨਿਆ। ਫਿਰ ਬੰਦਾ ਕੱਢ।
ਅੱਜ ਦੀ
ਅਸੀਂ ਵੇਲਾ ਨੁਕਸਾਨ। ਰਾਜੂ, ਰਾਜੂ ਉਰੇ ਆ, ਤੈਨੂੰ ਲੈਣ ਆਏ ਆ।
ਹੱਥ ਵੇਖਿਓ ਇਹਦੇ ਬੰਦੇ ਦੇ।
ਅੱਛਾ ਭਾਜੀ, ਬਾਬਾ ਜੀ ਨਾਲ ਹੀ ਦੂਜੇ ਵੀ।
ਹਾਂ, ਇਹ ਵੀ ਅਸੀਂ ਸਾਰੇ ਉੱਥੇ ਹੀ ਆਉਣ ਡੇ ਹਜੇ।
ਅੱਛਾ ਅੱਛਾ।
ਹਾਂ, ਦੋਵਾਂ ਵੀਰਾਂ ਨੂੰ ਮੈਂ ਰਸਤੇ 'ਚ ਉਤਾਰ ਕੇ ਆਇਆ। ਆਹ ਆਪਣਾ ਫੋਨ ਦੇ ਤੋਂ ਹੱਥ ਵੇਖਿਓ ਜੀ, ਹੱਥ ਵੇਖਿਓ, ਹੱਥ ਵੇਖਿਓ ਇਹ
ਇੱਧਰ ਦੇਖ, ਚਰਨ ਕਰੀ ਮੜਿਆ।
ਓਏ ਹੋਏ ਹੋਏ ਹੋਏ।
ਆਏ।
ਵੀਰੇ, ਬੰਦਾ ਕਿ ਜਾਨਵਰ ਆ ਇਹ? ਇੱਕੋ ਗੱਲ ਦੱਸੀ ਮੈਨੂੰ, ਇਹ ਬੰਦਾ ਵਾ ਕਿ ਜਾਨਵਰ ਆ? ਬੰਦਾ ਹੀ ਆ ਨਾ, ਪਰ ਜਾਨਵਰ ਬਣਾਤਾ।
ਬੜੀ ਗੱਲ ਹੈ ਰੱਬ।
ਆਹ ਹਜੇ ਆਉਣ ਡੇ, ਉਹ ਪੁਲਿਸ ਨੇ ਰੱਖ ਲਿਆ ਤੇ ਕਾਰਵਾਈ ਕਰਾਉਣ ਡਿਆ ਨਾ ਮੈਂ। ਤੇ ਆਹ ਹਾਲਾਤ ਬਣਾਏ ਇਹਨਾਂ ਨੇ। ਕੀ ਤਾਂ ਵਿਚਾਰਾ ਇਹ ਕਿੱਥੇ ਰਹਿੰਦਾ ਰਿਹਾ ਹੋਊਗਾ।
ਪਤਾ ਨਹੀਂ ਕੀ ਕੀ ਚੱਕਰ ਹੈ।
ਹਾਂਜੀ, 2 ਮਿੰਟ ਕਰਿਓ ਬੰਦ ਬਾਅਦ 'ਚ। ਹਾਂਜੀ ਸੰਗਤ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕੱਲ੍ਹ ਇੱਕ ਦਾਲਮ ਪਿੰਡ ਗਏ ਸੀਗੇ, ਤੁਸੀਂ ਵੇਖਿਆ ਸੀਗਾ ਕਿ ਆਹ ਜਿਹੜੇ ਵੀਰ ਜੀ ਤੁਸੀਂ ਮੇਰੇ ਸਾਹਮਣੇ ਵੇਖ ਰਹੇ ਜੇ, ਇਸ ਵੀਰ ਨੂੰ ਆਪਾਂ ਲੈ ਕੇ ਪਿੰਡ ਦਾਲਮ ਦੀਆਂ ਗਲੀਆਂ ਦੇ ਵਿੱਚ ਘੁੰਮੇ ਸੀਗੇ ਤੇ ਪਰ ਉੱਥੇ ਸਾਨੂੰ ਇਸ ਵੀਰ ਦਾ ਐਡਰੈਸ ਨਹੀਂ ਸੀ ਪਤਾ ਲੱਗਾ। ਪਰ ਜਦੋਂ ਵੀਡੀਓ ਪਾਈ ਤੇ ਬੜਾ ਧੰਨਵਾਦ ਕਰਦੇ ਹਾਂ ਅਸੀਂ ਸੰਗਤ ਦਾ, ਜਿਨ੍ਹਾਂ ਨੇ ਉਸ ਵੀਡੀਓ ਨੂੰ ਸ਼ੇਅਰ ਕੀਤਾ, ਲਾਈਕ ਕੀਤਾ ਜਾਂ ਉੱਤੇ ਕਮੈਂਟ ਕੀਤੇ ਤੇ ਜਿਹਦੇ ਥਰੂ ਅੱਜ ਆਪਾਂ ਨੂੰ ਪਰਿਵਾਰ ਮਿਲਿਆ ਜੀ। ਇਹ ਤੁਹਾਡਾ ਵੀਰ ਜੀ ਕੀ ਲੱਗਦਾ ਨੇ?
ਮਿਲਣੀ ਹੈ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆ ਵੀਰ ਦੀ ਵੀਡੀਓ ਪਾਈ ਸੀਗੀ, ਕੱਲ੍ਹ ਹੀ ਪਾਈ ਸੀਗੀ ਕਿ ਕਿੱਦਾਂ ਆਪਾਂ ਇਸ ਵੀਰ ਨੂੰ ਪਿੰਡ, ਕਿਹੜਾ ਪਿੰਡ ਸੀ ਉਹ? ਨਹੀਂ ਨਹੀਂ, ਜਿੱਥੇ ਲੈ ਕੇ ਗਏ ਸੀ।
ਦਾਲਮ ਮੰਗਲ।
ਕਿੱਦਾਂ ਵੀਰ ਜੀ ਆਪਾਂ ਇਸ ਵੀਰ ਨੂੰ ਪਿੰਡ ਦਾਲਮ, ਜ਼ਿਲ੍ਹਾ ਆਪਾਂ ਕੀ ਆ,
ਖਲੋਇਆ।
ਫੋਨ ਆ ਗਿਆ
ਹੂੰ।
ਨਹੀਂ। ਨਹੀਂ ਭਰਾ, ਚੰਗਾ ਵਾਹਿਗੁਰੂ।
ਚਲੋ ਠੀਕ ਜੀ।
ਨਹੀਂ ਨਹੀਂ ਭਰਾ, ਨਹੀਂ ਅੰਕਲ, ਤੁਸੀਂ ਵੱਡੇ ਜੇ, ਤੁਸੀਂ ਪਿਓ ਵਰਗੇ ਜੇ। ਚਲੋ ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ ਵੀਰ ਜੀ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ ਭਰਾਵਾਂ ਨੂੰ।
ਤੁਹਾਡੇ ਕੰਮ ਭਾਜੀ ਬਹੁਤ ਵੱਡੇ। ਚਲੋ ਠੀਕ ਹੈ ਬਾਬਾ ਜੀ।
ਹਾਂਜੀ, ਉਹ ਸਵੇਰ ਦੀ ਮੈਨੂੰ ਜ਼ਰੂਰ ਉਹ ਬਣਾਇਓ, ਬਣਾ ਕੇ ਭੇਜਿਓ, ਕਿਉਂਕਿ ਸੰਗਤ ਨੂੰ ਖੁਸ਼ੀ ਹੁੰਦੀ ਇੱਕ।
ਮੈਂ ਤੁਹਾਨੂੰ ਬਾਬਾ ਜੀ ਭੇਜਾਂਗੇ।
ਹਾਂਜੀ, ਠੀਕ ਹੈ। ਹਾਂ, ਲਖੇ ਬੂਹਾ ਖੋਲੇ ਜਾਂ ਬੂਹਾ ਖੋਲ। ਮੈਂ ਤੇ ਕਿਦਾਂ ਧਿਆਨ ਵੇਖਿਆ, ਮੈਂ ਕਿਹਾ ਉਹ, ਮੈਂ ਕਿਹਾ ਵੀਰ ਹੋਣੀ ਭਾਵੇਂ, ਮੈਂ ਖੱਜਲ ਖਰਾਬ ਹੁੰਦੇ ਹੋਣ ਅੱਧੀ ਰਾਤ। ਮੈਂ ਤਾਂ ਤੁਹਾਨੂੰ ਬੈਕ ਕਾਲ ਕੀਤੀ ਉਸੇ ਵੇਲੇ।
ਇਹਦੇ ਵਿਚਕਾਰ ਬਾਲੋਂ ਦੇ।
ਹੁਣ ਨਾ ਮੇਰਾ ਅੰਕਲ ਜੀ, ਤੁਸੀਂ ਇੱਕ ਕੰਮ ਕਰਿਓ, ਠੀਕ ਹੈ ਜੀ? ਕਿਉਂਕਿ ਬੰਦੇ ਦੇ ਤਾਂ ਪਤਾ ਕਈ ਵਾਰੀ ਅੱਗਾ ਪਿੱਛਾ ਹੋ ਜਾਂਦਾ। ਇਹਦੀ ਬਾਂਹ ਤੇ ਇੱਥੇ ਇੱਥੇ ਨੰਬਰ ਜ਼ਰੂਰ ਲਿਖਾ ਦਿਓ।
ਨੰਬਰ ਲਿਖਾ ਦਿਓ ਕੋਈ।
ਠੀਕ ਹੈ ਜੀ।
ਇਹਦੀ ਬਾਂਹ ਤੇ ਨੰਬਰ ਹੁੰਦਾ ਤੇ ਇਹਨੇ ਪਹਿਲੇ ਦਿਨ ਹੀ ਅਸੀਂ ਇਹਨੂੰ ਘਰ ਛੱਡ ਆਉਣਾ ਸੀ। ਠੀਕ ਹੈ ਜੀ? ਉਹ ਟੈਟੂ ਨਹੀਂ ਬਣ ਜਾਂਦਾ ਜਿਹੜਾ ਟੈਟੂ ਬਣਿਆ ਇਹਦਾ, ਇੱਥੇ ਬਾਂਹ ਤੇ ਹੀ ਛਪਾ ਦਿਓ, ਐਡਰੈਸ ਛਪਾ ਦਿਓ, ਮੋਬਾਈਲ ਨੰਬਰ ਜ਼ਰੂਰ ਦਿਓ ਜਿਹੜਾ ਤੁਹਾਡਾ ਕੋਈ ਐਕਟਿਵ ਹੋਵੇ। ਹਾਂਜੀ, ਇਹ ਜ਼ਰੂਰ ਬੇਨਤੀ ਪ੍ਰਵਾਨ ਕਰਿਓ। ਹਾਂਜੀ,
ਤੂੰ ਆ ਜਾ, ਤੂੰ ਹੁਣ ਸਾਡੇ ਕੋਲ ਆ ਜਾ, ਆ ਜਾ ਤੂੰ।
ਫਿਰ ਸਵੇਰੇ ਤੜਕੇ ਨਹਾ ਲਿਓ, ਸਵੇਰੇ ਮੈਂ ਤੁਹਾਨੂੰ ਫੜੂਗਾ ਫਿਰ। ਹੈਂ, ਫੋਟੋ ਸਵੇਰੇ ਖਿੱਚਦੇ ਆ, ਸਵੇਰੇ ਖਿੱਚਦੇ ਆ। ਪਹਿਲੇ ਤੇ ਸੌ। ਚੰਗਾ ਵੀਰ ਜੀ, ਓਕੇ ਓਕੇ, thank you ਜੀ।
ਧੰਨਵਾਦ ਬਾਬਾ ਜੀ। ਬਾਬਾ ਜੀ, ਅਸੀਂ ਆਉਣਾ ਵਾ ਤੁਹਾਡੇ ਕੋਲ ਜੀ।
ਜ਼ਰੂਰ ਭਰਾ, ਤੁਹਾਡੇ ਭਰਾਵਾਂ ਦੇ ਨਾਲ ਹੀ ਆ। ਹਾਂਜੀ, ਜ਼ਰੂਰ ਜ਼ਰੂਰ ਜੀ ਆਇਆਂ ਨੂੰ।
ਠੀਕ ਹੈ ਬਾਬਾ ਜੀ।
ਤੁਹਾਡਾ ਵੀ ਜੀ ਆ ਗਿਆ ਮੇਰੇ ਕੋਲ ਨੰਬਰ, ਜਦੋਂ ਮੈਨੂੰ ਫੋਨ ਲਾਉਣਾ ਨਾ ਉਸੇ ਫੋਨ ਤੋਂ ਫੋਨ ਲਾਇਆ, ਮੈਂ ਨੰਬਰ ਸੇਵ ਕੀਤਾ ਤੁਹਾਡਾ।
ਠੀਕ ਹੈ ਬਾਬਾ ਜੀ।
ਹਾਂਜੀ, ਓਕੇ ਜੀ,
ਬਹੁਤ ਬਹੁਤ ਧੰਨਵਾਦ ਬਾਬਾ ਜੀ,
ਧੰਨਵਾਦ ਬਾਬਾ ਜੀ।
ਚੰਗਾ ਜੀ।
ਰੱਬ ਮਿਹਰਾਂ ਕਰੇ, ਚੜ੍ਹਦੀ ਕਲਾ ਤੇ ਰੱਖੇ ਤੁਹਾਡੇ।
ਵੇਲਾ ਜਿਹੜਾ ਚੱਲਿਆ ਉਹ ਤੇ ਕਮਾਉਣ ਹੀ ਨਹੀਂ ਡਿਆ।
ਚੱਲ ਜੋਗਿੰਦਰ, ਤੂੰ ਵੀ ਕਵਾ।
ਜੋਗਿੰਦਰ, ਹੈਲੋ ਕਰ ਬਾਬਾ ਜੀ ਨੂੰ, ਹੈਲੋ ਕਰ।
ਬਾਬਾ ਜੀ ਸਤਿ ਸ਼੍ਰੀ ਅਕਾਲ ਕਹਿ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੱਥ ਸੁੱਟ ਬਾਬਾ ਜੀ ਨਾਲ।
ਚੰਗਾ ਭਰਾ, ਚੰਗਾ। ਹਾਂ, ਸ਼ੁਕਰ ਆ ਭਰਾਵਾ ਇਹ ਤੇ।
ਮਿਲਣਾ ਆਉਣਾ ਬਾਬਾ ਜੀ ਨੂੰ ਕਹਿ ਮੈਂ ਮਿਲਣਾ ਵਾਂਗਾ, ਠੀਕ ਹੋ ਗਏ।
ਕਹਿ ਬਾਬਾ ਜੀ ਠੀਕ ਹੋ ਕੇ ਮਿਲਣ ਆਵਾਂਗਾ।
ਹਾਂ, ਅਜੇ ਨਾ ਅੱਜ ਉਹ ਮੈਡੀਸਿਨ ਦਾ ਲੋਰ ਜਾਵਾ ਇਹਨੂੰ।
ਹਾਂਜੀ ਹਾਂਜੀ।
ਹਾਂਜੀ, ਓਕੇ ਵੀਰ ਜੀ, ਧੰਨਵਾਦ ਜੀ। ਵਾਹਿਗੁਰੂ,
ਬਹੁਤ ਬਹੁਤ ਸ਼ੁਕਰੀਆ ਜੀ ਭਾਜੀ।
ਬੜਾ ਫਾਇਦਾ ਹੋ ਗਿਆ ਵੀਡੀਓ ਪਾਉਣ ਦਾ। ਉਹ ਫੋਨ ਬੰਦ ਹੋ ਗਿਆ, ਦੂਜਾ ਫੋਨ ਬੰਦ ਹੋ ਗਿਆ ਸੀ, ਉਹ ਫੋਨ ਬੰਦ ਹੋ ਗਿਆ।
ਹਾਂ ਹਾਂਜੀ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵੇਖੋ ਵੀਰੋ, ਕਿੰਨਾ ਇੱਕ ਖੁਸ਼ੀ ਸੀ ਉਹਨਾਂ ਭਰਾਵਾਂ ਦੇ ਚਿਹਰੇ ਦੇ ਉੱਪਰ ਜਿਨ੍ਹਾਂ ਦਾ ਅੱਜ ਇੱਕ ਪਰਿਵਾਰਕ ਮੈਂਬਰ ਉਹਨਾਂ ਨੂੰ ਵਾਪਸ ਮਿਲਿਆ। ਤੇ ਮਿਲਿਆ ਕਿੰਨੇ ਚਿਰ ਬਾਅਦ ਸੰਗਤ ਜੀ? ਪੂਰੇ 1.5 ਸਾਲ ਬਾਅਦ। ਤੁਹਾਨੂੰ ਵੀ ਪਤਾ ਵਾ ਕਿ ਇੱਕ ਦਿਨ ਮਾਂ ਦਾ ਪੁੱਤ ਘਰੋਂ ਬਾਹਰ ਚਲ ਜੇ ਜਾਂ ਭੈਣ ਦਾ ਭਰਾ ਘਰੋਂ ਬਾਹਰ ਚਲ ਜੇ ਤੇ ਪਰਿਵਾਰ ਨੂੰ ਵੀਰੋ ਨੀਂਦ ਨਹੀਂ ਆਉਂਦੀ। ਤੇ ਤੁਹਾਨੂੰ ਵਿਚਾਰਾ ਪਰਿਵਾਰ ਜਿਨ੍ਹਾਂ ਨੇ 1.5 ਸਾਲ ਇੰਤਜ਼ਾਰ ਕੀਤਾ। ਪਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਵਾਰ-ਵਾਰ ਮੇਰੀਆਂ ਰੱਬ ਵਰਗੀਆਂ ਭੈਣਾਂ ਦਾ, ਵੀਰਾਂ ਦਾ, ਸੰਗਤ ਦਾ, ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਕਿ ਇਹੋ ਜਿਹੇ ਪਰਿਵਾਰਾਂ ਦੀ ਅਸੀਸਾਂ ਲੈਣ ਦਾ। ਅਸਲ ਦੇ ਵਿੱਚ ਅਸੀਸਾਂ ਦੇ ਹੱਕਦਾਰ ਮੇਰੇ ਜਿਹੜੇ ਵੀਰ ਵਾ, ਜਿਹੜੇ ਵੀਡੀਓ ਸ਼ੇਅਰ ਕਰਦੇ ਆ, ਭੈਣਾਂ ਵਾ ਜਿਹੜੇ ਦੁਆਵਾਂ ਕਰਦੇ ਆ, ਅਸਲ ਦੇ ਵਿੱਚ ਹੱਕਦਾਰ ਉਹ ਸੰਗਤਾਂ ਨੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਸੰਗਤ ਜੀ। ਤੇ ਇਹ ਵੀਰ ਜੀ ਆਪਣਾ ਆਸ਼ਰਮ ਪਿੰਡ marhana ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ। ਤੇ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਵੀ ਇੱਥੇ ਥਾਂ ਕੱਚਾ ਵਾ, ਥਾਂ ਕੱਚਾ ਵਾ। ਜੇਕਰ ਕੋਈ ਭੈਣ ਕੋਈ ਵੀਰ ਇੱਥੇ ਸੇਵਾ ਕਰਨਾ ਚਾਹੁੰਦਾ ਹੋਵੇ, ਕੋਈ ਸੌਦੇ ਦੀ ਸੇਵਾ ਕਰਨਾ ਚਾਹੁੰਦਾ ਹੋਵੇ, ਕੋਈ ਇੱਥੇ ਆਸ਼ਰਮ ਦੇ ਵਿੱਚ ਕੱਪੜੇ ਦੀ, ਦਵਾਈਆਂ ਦੀ, ਕਿਸੇ ਟਾਈਪ ਦੀ ਵੀ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ। ਕਿਉਂਕਿ ਹੁਣ ਸਾਡਾ ਇਹ ਟੀਚਾ ਵਾ ਕਿ ਇੱਥੇ ਲੋਕ ਟਾਇਲ ਲੱਗ ਜੇ। ਸੋ ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।